ਪਰ ਸਰਬਜੀਤ ਸਿੰਘ ਹੋਰੀ ਕਹਿ ਰਹੇ ਕਿ ਮੈਨੂੰ ਪਹਿਲਾਂ ਜਦੋਂ ਮੈਂ ਉਹਨਾਂ ਦੇ ਨਾਲ ਸੀਗਾ, ਮੇਰਾ ਯੂਜ਼ ਬੜਾ ਕੀਤਾ ਉਹਨਾਂ ਨੇ। ਸਰਬਜੀਤ ਸਿੰਘ ਹੋਰੀ ਇਹ ਕਹਿੰਦੇ ਨੇ, ਤੁਸੀਂ ਸੁਣਿਆ ਵੀ ਹੋਣਾ ਇੰਟਰਵਿਊਆਂ ਦੇ ਵਿੱਚ ਨਾ। ਤੁਹਾਨੂੰ ਕੀ ਲੱਗਦਾ ਕਿ ਫਿਰ ਇਹ ਆਪਸੀ ਮਤਭੇਦ ਕਿਉਂ ਹੋ ਗਏ, ਮਾਨ ਸਾਹਿਬ ਹੋਰਾਂ ਦੇ ਹੋ ਗਏ ਜਾਂ ਉਹਨਾਂ ਦੇ ਹੋ ਗਏ?
ਦੇਖੋ, ਇਹਨਾਂ ਦੀਆਂ ਮੈਨੂੰ ਵਿਚਲੀਆਂ ਗੱਲਾਂ ਬਾਰੇ ਤਾਂ ਨਹੀਂ ਬਾਈ ਮੈਨੂੰ ਪਤਾ ਹੈ। ਜਦੋਂ ਇਹ ਚੀਜ਼ ਹਰ ਇੱਕ ਲੀਡਰ ਨੂੰ ਚਾਹੀਦੀ ਹੈ, ਜਦੋਂ ਲੋਕਾਂ ਦੀ ਆਵਾਜ਼ ਹੋਵੇ, ਲੋਕ ਇਕੱਠੇ ਹੋਣ, ਤਾਂ ਲੀਡਰਾਂ ਨੂੰ ਆਪਣੇ ਛੋਟੇ ਛੋਟੇ ਮਤਭੇਦ ਭੁਲਾ ਦੇਣੇ ਚਾਹੀਦੇ। ਬਿਲਕੁਲ ਦੇਖੋ ਜੀ, ਇਹਨਾਂ ਦੀਆਂ ਜਿਹੜੀਆਂ ਅੰਦਰਲੀਆਂ ਗੱਲਾਂ ਨੇਗੀਆਂ, ਜਿਹੜੇ ਇਹਨਾਂ ਦੀ ਬਿਆਨਬਾਜ਼ੀ ਹੋਈ ਆ, ਗਲਤ ਹੋਈ ਆ।
ਪਰ ਮਾਨ ਸਾਹਿਬ ਹੋਰਾਂ ਦੀਆਂ ਬੜੀਆਂ ਰੀਲਾਂ ਅਜਿਹੀਆਂ ਚਲਾਈਆਂ ਜਾ ਰਹੀਆਂ ਨੇ, ਸੋਸ਼ਲ ਮੀਡੀਆ ਤੇ ਪ੍ਰਚਾਰ ਇਹੋ ਜਿਹਾ ਕੀਤਾ ਜਾ ਰਿਹਾ ਦੀਪ ਸਿੱਧੂ ਹੋਰਾਂ ਦਾ, ਸਿੱਧੂ ਮੂਸੇਵਾਲਿਆਂ ਦਾ, ਕਹਿੰਦੇ ਕਿ ਮੇਰਾ ਆਪਣਾ 40 ਸਾਲ ਦਾ ਜਿਹੜਾ ਕੈਰੀਅਰ ਹੈਗਾ, ਮੈਂ ਆਪਣੀ ਮਿਹਨਤ ਕੀਤੀ ਹੋਈ ਆ, ਵੀ ਉਹਨਾਂ ਦਾ ਥੋੜ੍ਹੀ ਕੀਤਾ ਹੋਇਆ, ਇੱਕ ਨਿੱਜੀ ਚੈਨਲ ਤੇ ਵੀ ਇਹ ਚੀਜ਼ਾਂ ਹੈਗੀਆਂ।
ਦੇਖੋ ਬਾਈ, ਗੱਲ ਪਤਾ ਇਹਦੇ ਵਿੱਚ ਕੀ ਆ, ਉਹਨਾਂ ਦਾ ਜੋ ਉਹਨਾਂ ਦਾ ਦੇਖੋ ਉਹ ਹੋਣਗੇ, ਪਰ ਇੱਕ ਚੀਜ਼ ਹੁੰਦੀ, ਦੀਪ ਨੂੰ ਲੋਕਾਂ ਨੇ ਮਰਨ ਤੋਂ ਬਾਅਦ ਸਮਝਿਆ, ਮੂਸੇਵਾਲੇ ਨੂੰ ਮਰਨ ਤੋਂ ਬਾਅਦ ਸਮਝਿਆ।
ਕਿਉਂਕਿ ਤੁਸੀਂ ਤਾਂ ਪ੍ਰਚਾਰ ਕੀਤਾ ਉਹਨਾਂ ਦੇ ਲਈ। ਹੂੰ
ਜੇਕਰ ਉਹਨੂੰ ਲੱਖਾਂ ਦੀ ਲੋਕ ਗਿਣਤੀ 'ਚ ਪਿਆਰ ਕਰਦੇ ਨੇ, ਇਫੈਕਟ ਤਾਂ ਉਸ ਚੀਜ਼ ਦਾ ਪੈਂਦਾ ਹੀ ਆ, ਹਨਾ। ਹੁਣ ਤੈਨੂੰ ਇਹ ਚੀਜ਼ ਦਾ, ਉਹ ਚੀਜ਼ ਦਾ ਸਹਾਰਾ ਤਾਂ ਹੁੰਦਾ ਹੀ ਆ। ਹੁਣ ਜੱਜ ਵਾਰਿਸ ਪੰਜਾਬ ਦੀ ਜਥੇਬੰਦੀ ਆ, ਭਾਈ ਅੰਮ੍ਰਿਤਪਾਲ ਆਏ, ਉਹ ਦੇਣ ਤਾਂ ਦੀਪ ਦੀ ਆ ਨਾ।
ਹੂੰ ਹੂੰ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਮੁਨਕਰ ਨਹੀਂ ਹੋਣਾ ਚਾਹੀਦਾ ਸੀਗਾ ਇਹ ਚੀਜ਼ਾਂ ਤੋਂ?
ਨਹੀਂ ਹੋਣਾ ਚਾਹੀਦਾ ਸੀਗਾ। ਦੇਖੋ, ਉਹ ਚੀਜ਼ ਕਹਿਣੀ ਚਾਹੀਦਾ ਵੀ ਹਾਂ, ਉਹ ਨੌਜਵਾਨਾਂ ਕਰਕੇ ਉਹ ਚਲੋ ਉਹਨਾਂ ਦੇ ਹੱਕ ਦੇ ਵਿੱਚ ਵੀ ਉਹਨਾਂ ਨੇ ਆਵਾਜ਼ ਬੁਲੰਦ ਕਰੀ ਆ, ਹਨਾ।
ਹੂੰ ਹੋਰ ਬੜੇ ਹੂੰ
ਨਹੀਂ ਕਰਨਾ ਚਾਹੀਦਾ। ਮੈਂ ਤੈਨੂੰ ਇੱਕ ਗੱਲ ਸੱਚੀ ਦੱਸਾਂ, ਚਾਹੇ ਮੀਤ ਬਾਈ, ਇਸ ਮੀਤ ਹੇਅਰ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਚਾਹੇ ਮੀਤ ਆਪਣੇ ਭਗਵੰਤ ਮਾਨ ਨੂੰ ਪੁੱਛ ਲੇ, ਚਾਹੇ ਕਾਂਗਰਸ ਵਾਲੇ ਆਪਣੇ ਉਹਨੂੰ ਪੁੱਛ ਲੈਣ, ਇਹ ਦੋਨੇ ਪਾਰਟੀਆਂ ਮੈਨੂੰ ਚੋਣ ਲੜਾਉਂਦੇ ਸੀ, ਦੋਨੇ ਪਾਰਟੀਆਂ ਸਰਵਾ ਇਹ ਸੀਗਾ ਕਿ ਭਾਨਾ ਸਿੱਧੂ ਜਿੱਤ ਰਿਹਾ।
ਹੂੰ ਹੂੰ
ਪਰ ਮੈਂ ਇਹ ਚੀਜ਼ ਟਾਪ ਇਹਨਾਂ ਲਈ ਇਹਨਾਂ ਨੂੰ ਭਜਾਉਣ ਦਾ ਇੱਥੋਂ ਉਹਨਾਂ ਨੂੰ ਇਹਨਾਂ ਨੂੰ
ਇਹ ਟਾਪ ਕਿਹੜੇ ਹਾਲੀ ਲਵਾਓਗੇ? ਇਹ ਗੋਲਡੀ ਸਾਹਿਬ ਬੜਾ ਜ਼ਿਕਰ ਕਰਦੇ ਟਾਪ ਦਾ।
ਇੱਕ ਚੀਜ਼ ਹੁੰਦੀ ਦੇਖੋ ਬਾਈ, ਜਿਵੇਂ ਗੋਲਡੀ ਆ, ਗੋਲਡੀ ਦਲਵੀਰ ਗੋਲਡੀ ਗੱਲ ਕਰਦਾ, ਸਿਧਾਂਤ ਤੇ ਖੜਨ ਦੀ ਵੱਡੀ ਗੱਲ ਹੁੰਦੀ ਆ ਬਾਈ।
ਹੂੰ ਹੂੰ ਦਲਵੀਰ ਗੋਲਡੀ। ਹੂੰ
ਮੈਂ ਕਿਸੇ ਵੀ ਪਾਰਟੀ ਵੱਲੋਂ, ਦਿੱਲੀ ਦੀ ਪਾਰਟੀ ਵੱਲੋਂ ਕਦੇ ਵੀ ਚੋਣ ਨਹੀਂ ਲੜੂ। ਜਿਹੜੇ ਵੀ ਬੰਦੇ ਨੈਸ਼ਨਲ ਪਾਰਟੀ ਦੇ ਵਿੱਚ ਗਏ ਨੇ, ਉਹਨਾਂ ਨੈਸ਼ਨਲ ਪਾਰਟੀ ਨੇ ਉਹਨਾਂ ਨੂੰ ਜ਼ੀਰੋ ਕੀਤਾ।
ਹੂੰ
ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਜਿਮਣੀ
ਅੱਛਾ, ਕਹਿੰਦੇ ਕਹਿੰਦੇ ਸਾਨੂੰ ਬੜੀ ਬੜੀ ਵੱਡੀ ਜਿੱਤ ਜਿਹੜੀ ਸਫਲਤਾ ਪ੍ਰਾਪਤ ਹੋਈ ਆਮ ਆਦਮੀ ਪਾਰਟੀ ਕਹਿੰਦੀ।
ਦੇਖੋ 3 ਸੀਟਾਂ ਆਈਆਂ ਨੇ ਬਾਈ ਜੀ, 3 ਸੀਟਾਂ ਵੀ ਆਉਣੀਆਂ ਨਹੀਂ ਸੀ ਹੈਗੀਆਂ ਜੇ ਥੋੜ੍ਹਾ ਜਿਹਾ ਅਸੀਂ ਮਾੜਾ ਜਿਹਾ ਅਸੀਂ ਸਾਡੇ ਇੱਕ ਦੋ ਬੰਦੇ ਹੋਰ ਧਿਆਨ ਇਸ ਚੀਜ਼ ਵੱਲ ਦੇ ਲੈਂਦੇ।
ਹੂੰ ਹੂੰ ਕਿਹੜੇ?
ਹਾਂ, ਬਸ ਹੁਣ ਤੁਹਾਨੂੰ ਪਤਾ ਹੀ ਆ ਹਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ 3 ਵੀ ਨਹੀਂ ਆਉਣੀਆਂ।
ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਰਹਿਣਾ।
ਪੰਜਾਬ ਦੇ ਵਿੱਚ ਦੋ ਬੜੀਆਂ ਅਹਿਮ ਸੀਟਾਂ ਸੀ, ਖਡੂਰ ਸਾਹਿਬ ਅਤੇ ਫਰੀਦਕੋਟ। ਉੱਥੇ ਹਰ ਇੱਕ ਦੀ ਨਿਗਾਹ ਟਿਕੀ ਹੋਈ ਸੀਗੀ ਤੇ ਉੱਥੇ ਬਾਜੀ ਵੀ ਵੱਜੀ ਹੈ। ਅੰਮ੍ਰਿਤਪਾਲ ਸਿੰਘ ਹੋਰੀ ਕਹਿੰਦੇ ਬਾਜੀ ਮਾਰ ਗਏ ਫਰੀਦਕੋਟ ਤੋਂ, ਸਰਬਜੀਤ ਸਿੰਘ ਹੋਰੀ ਤੇ ਮਾਨ ਸਾਹਿਬ ਹੋਰੀ ਵੀ ਸੰਗਰੂਰ ਦੇ ਵਿੱਚ ਲੱਗੇ ਹੋਏ ਸੀਗੇ। ਪਰ ਦੋ ਬੰਦੇ ਅਹਿਮ ਸੀਗੇ, ਭਾਨਾ ਸਿੱਧੂ, ਲੱਖਾ ਸਿਧਾਣਾ, ਉਹ ਵੀ ਬਠਿੰਡੇ ਦੇ ਵਿੱਚ ਆਪਣਾ ਜ਼ੋਰ ਅਜ਼ਮਾ ਰਹੇ ਸੀਗੇ, ਲੱਖਾ ਸਿਧਾਣਾ ਨੂੰ ਸਪੋਰਟ ਕਰ ਰਹੇ ਸੀਗੇ। ਭਾਨਾ ਸਿੱਧੂ ਬੜਾ ਜ਼ੋਰ ਲਾਇਆ, ਪਰ ਕਿਤੇ ਨਾ ਕਿਤੇ ਇੱਕ 13-0 ਵਾਲਾ ਨਾਰਾ ਸੀਗਾ। ਆਮ ਆਦਮੀ ਪਾਰਟੀ ਵੀ ਬੜਾ ਜ਼ੋਰ ਲਾ ਰਹੀ ਸੀ, ਕਹਿੰਦੇ ਅਸੀਂ 13-0 ਕਰਾਂਗੇ, ਪਰ ਲੋਕਾਂ ਨੇ ਏਕਾ ਕੱਟਤਾ, ਸਿਰਫ 3 ਸੀਟਾਂ ਦਿੱਤੀਆਂ, ਉਸ ਨੂੰ ਵੀ ਫਤਵਾ ਕਹੀ ਜਾ ਰਹੇ ਨੇ। ਅਸੀਂ ਇਸ ਬਾਰੇ ਗੱਲਬਾਤ ਕਰਾਂਗੇ, ਸਾਡੇ ਨਾਲ ਭਾਨਾ ਸਿੱਧੂ ਨੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਈ ਪਹਿਲਾਂ ਤਾਂ ਸ਼ੁਰੂਆਤ ਹੀ ਖਡੂਰ ਸਾਹਿਬ ਤੋਂ ਕਰਦੇ ਹਾਂ।
ਹਾਂਜੀ
ਖਡੂਰ ਸਾਹਿਬ ਦੀ ਸੀਟ ਜਿਹੜੀ ਹੈ, ਜਿੱਤ ਪ੍ਰਾਪਤ ਹੋਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਉਹਦੇ ਮਾਇਨੇ ਕੀ ਮੰਨਦੇ ਹੋ ਤੇ ਜਿਹੜੀ ਜਿੱਤ ਪ੍ਰਾਪਤ ਹੋਈ ਆ ਉਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਦੇਖੋ ਬਾਈ, ਗੱਲ ਪਤਾ ਕੀ ਆ, ਜੇ ਆਪਾਂ ਗੱਲ ਕਰੀਏ ਅੰਮ੍ਰਿਤਪਾਲ, ਜੇ ਆਪਾਂ ਅੰਮ੍ਰਿਤਪਾਲ ਬਾਰੇ ਸਾਰੇ ਹੀ ਦੇਖੀਏ ਵੀ ਅੰਮ੍ਰਿਤਪਾਲ ਹੈ ਕੌਣ ਆ, ਕਰ ਕੀ ਰਿਹਾ ਹਨਾ।
ਹੂੰ
ਦੇਖੋ, ਜਿਹੜੀਆਂ ਸਰਕਾਰਾਂ ਨੇਗੀਆਂ, ਜੇ ਕਿ ਪੰਜਾਬ ਦੀਆਂ ਆਪਾਂ ਮੁਸ਼ਕਲਾਂ ਵੱਲ ਜਾਈਏ ਵੀ ਪੰਜਾਬ ਦੀਆਂ ਮੁਸ਼ਕਲਾਂ ਕੀ ਨੇਗੀਆਂ, ਹਨਾ?
ਜੀ।
ਪੰਜਾਬ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਨੇਗੀਆਂ, ਜਿਹੜਾ ਕੰਮ ਹੱਲ ਸਰਕਾਰਾਂ ਨਹੀਂ ਕਰ ਸਕਦੀਆਂ, ਜਿਹੜੇ ਲੀਡਰ ਨੇਗੇ ਵੋਟਾਂ ਲੈ ਕੇ ਬਣਦੇ ਨੇਗੇ, ਜਦੋਂ ਵਾਅਦੇ ਕਰਦੇ ਨੇਗੇ, ਜਦੋਂ ਵਾਅਦੇ ਨਹੀਂ ਪੂਰੇ ਕਰਦੇ, ਤਾਂ ਫਿਰ ਲੋਕ ਕਹਿੰਦੇ ਨੇ ਆਪ ਮੁਹਾਰੇ ਅਸੀਂ ਉਹਨਾਂ ਮਸਲਿਆਂ ਦਾ ਹੱਲ ਕਰੀਏ ਵੀ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਸੀ, ਜਿਨ੍ਹਾਂ ਨੂੰ ਗੱਲਾਂ ਕਹੀਆਂ, ਉਹ ਤਾਂ ਕੋਈ ਸਰਕਾਰਾਂ ਬਣਾਈਆਂ, ਉਹ ਤਾਂ ਆਪਣੇ ਵਾਅਦਿਆਂ ਤੇ ਪੂਰਾ ਨਹੀਂ ਉਤਰੀਆਂ। ਦੇਖੋ, ਜਿਹੜੀ ਕਿ ਗੱਲ ਇਹ ਹੈ ਕਿ ਪੰਜਾਬ ਦੀ ਇੱਕ ਵੱਡੀ ਸਮੱਸਿਆ ਜਿਹਨੂੰ ਕਿ ਅੰਮ੍ਰਿਤਪਾਲ ਨੇ ਵਾਚਿਆ, ਦੇਖਿਆ ਵੀ ਇਹਦਾ ਮਸਲੇ ਦਾ ਹੱਲ ਕਿਵੇਂ ਹੋਊਗਾ। ਪੰਜਾਬ ਦੀ ਇੱਕ ਵੱਡੀ ਸਮੱਸਿਆ ਪੰਜਾਬ ਦਾ ਨਸ਼ਾ ਹੈ, ਜਿਹੜਾ ਕਿ ਪਿਛਲੀਆਂ ਦੋ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣੀਆਂ ਨੇਗੀਆਂ।
ਬਿਲਕੁਲ।
ਆਪਾਂ ਕਾਂਗਰਸ ਦੀ ਗੱਲ ਕਰੀਏ ਜਾਂ ਬਾਅਦ ਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਦੋਨਾਂ ਦਾ ਚੋਣ ਪੱਤਰ ਦੇ ਵਿੱਚ ਮੁੱਖ ਕੰਮ ਇਹੀ ਸੀਗਾ ਕਿ ਨਸ਼ਾ ਬੰਦ ਕਰਨਾ। ਇਹ ਕਹਿੰਦੇ 4 ਹਫ਼ਤਿਆਂ 'ਚ ਬੰਦ ਕਰਾਂਗੇ, ਕੈਪਟਨ ਕਹਿੰਦਾ ਸੀਗਾ ਮੈਂ ਕੁਛ ਟਾਈਮ 'ਚ ਹੀ ਬੰਦ ਕਰ ਦੂੰ, ਉਹਨੇ ਗੁਟਕਾ ਸਾਹਿਬ ਦੇ ਚੱਕ ਕੇ ਸਹੁੰ ਖਾਧੀ ਸੀ। ਦੇਖੋ, ਨਸ਼ਾ ਇਹ ਪੰਜਾਬ ਦੇ ਵਿੱਚ ਦਿਨੋਂ ਦਿਨ ਵਧੀ ਜਾਂਦਾ। ਮੈਂ ਬਾਈ ਜੀ, ਮੈਂ ਖਡੂਰ ਸਾਹਿਬ 'ਚ ਵੀ ਗਿਆ, ਪੂਰੇ ਪੰਜਾਬ 'ਚ ਹੀ ਜਾਂਦਾ। ਮਾਵਾਂ ਦਾ ਮੁੱਖ ਏਜੰਡਾ ਇੱਕ ਹੈ। ਹੁਣ ਜਿਵੇਂ ਕਿ ਸਰਕਾਰ ਕਹਿੰਦੀ ਹੈ ਨਾ ਵੀ ਅਸੀਂ 1000 ਰੁਪਏ ਦੇ ਦਾਂਗੇ, ਵੀ ਸਰਕਾਰ ਵੀ ਮਾਵਾਂ ਨੂੰ 1000 ਰੁਪਏ ਦੇ ਦਾਂਗੇ। ਜਿਹੜੇ ਸਮਝਦਾਰ ਮਾਵਾਂ ਨੇ, ਜਿਹੜੇ ਸਿਆਣੀਆਂ ਨੇ ਬੁੜੀਆਂ, ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਸਾਨੂੰ 1000 ਦੀ ਲੋੜ ਨਹੀਂ, ਸਾਡਾ ਪੁੱਤ ਤਾਂ ਰੋਜ਼ 5000 ਦਾ ਚਿੱਟਾ ਪੀ ਜਾਂਦਾ, 5000 ਦਾ ਚਿੱਟਾ ਪੀਂਦਾ, ਅਸੀਂ 1000 ਰੁਪਏ ਨੂੰ ਕੀ ਕਰਾਂਗੇ?
ਬਿਲਕੁਲ।
ਪੰਜਾਬ ਦੇ ਵਿੱਚ ਇਹ ਸਮੱਸਿਆ ਨਸ਼ੇ ਦੀ ਬਹੁਤ ਵੱਡੀ ਹੈ। ਪਿੰਡਾਂ ਦੇ ਪਿੰਡ ਤਬਾਹ ਹੋ ਗਏ। ਪੰਜਾਬ ਦਾ 12,000 800-900 ਪਿੰਡ ਹੈ, ਇੰਨਾ ਕੁ ਪਿੰਡ ਹੈ ਹਨਾ, 13,000 ਤੋਂ ਘੱਟ ਨੇ ਪਿੰਡ।
ਬਿਲਕੁਲ।
ਮੈਨੂੰ ਲੱਗਦਾ 1000 1500 ਪਿੰਡ ਮਸਾਂ ਚਿੱਟੇ ਨਸ਼ੇ ਕੰਨੀਓਂ ਬਚਿਆ ਹੋਊ, ਨਹੀਂ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਚਿੱਟਾ ਨਸ਼ੇ ਦੇ ਨਾਲ 30-30 ਮੌਤਾਂ, 40-40 ਮੌਤਾਂ ਇੱਕ ਇੱਕ ਪਿੰਡ ਵਿੱਚ ਚਿੱਟਾ ਨਸ਼ੇ ਪੀਣ ਨਾਲ ਹੋਈਆਂ ਨੇ। ਚਿੱਟੇ ਨਸ਼ੇ ਨਾਲ ਇਹ ਨਹੀਂ ਹੈਗਾ ਵੀ ਜੇ ਉਹਨਾਂ ਦਾ ਪੁੱਤ ਪੀਂਦਾ ਵੀ ਤੁਹਾਨੂੰ ਕੋਈ ਨੁਕਸਾਨ ਨਹੀਂ ਹੈਗਾ। ਉਸ ਪਿੰਡ ਦੇ ਵਿੱਚ ਉਹਨਾਂ ਨੂੰ ਉਨਾ ਹੀ ਨੁਕਸਾਨ ਆ ਜਿਹੜੇ ਲੋਕ ਰਹਿੰਦੇ ਨੇ, ਚੋਰੀ ਚਪਟਾ ਪਤਾ ਨਹੀਂ ਕੀ ਕੁਝ ਹੋ ਜਾਂਦਾ, ਬੰਦਾ ਬਿਮਾਰ ਹੈ।
ਬਿਲਕੁਲ।
ਅੰਮ੍ਰਿਤਪਾਲ ਨੇ ਸਭ ਤੋਂ ਵੱਡੀ ਗੱਲ ਇਹ ਕੀਤੀ ਕਿ ਮੈਂ ਪੰਜਾਬ ਦੇ ਵਿੱਚ ਨਸ਼ਾ ਖਤਮ, ਸਰਕਾਰਾਂ ਤਾਂ ਕਹਿੰਦੀਆਂ ਅਸੀਂ ਨਸ਼ਾ ਖਤਮ ਕਰਾਂਗੇ, ਉਹ ਨਸ਼ਾ ਖਤਮ ਉਹਨੇ ਕਰਨਾ ਸ਼ੁਰੂ ਕਰਤਾ। ਦੇਖੋ, ਨਸ਼ਾ ਇੱਕ ਬੰਦਾ ਕਿਵੇਂ ਛੱਡ ਸਕਦਾ? ਨਸ਼ਾ ਇੱਕ ਬੰਦਾ ਗੁਰੂ ਦੇ ਲੜ ਲਾ ਕੇ ਚੰਗੇ ਰਸਤੇ ਛੱਡ ਕੇ, ਚੰਗੇ ਰਸਤੇ ਤੁਰ ਕੇ ਨਸ਼ਾ ਛੱਡ ਸਕਦਾ। ਅੰਮ੍ਰਿਤਪਾਲ ਨੇ ਜਵਾਨੀ ਨੂੰ ਸਹੀ ਰਸਤੇ ਤੋਰਿਆ, ਅੰਮ੍ਰਿਤ ਛਕਾਇਆ, ਬਾਣੀ ਦੇ ਲੜ ਲਾਉਣਾ ਸ਼ੁਰੂ ਕੀਤਾ, ਜਿਹਦੇ ਤੇ ਆਧਾਰ ਤੇ ਹਜ਼ਾਰਾਂ ਨੌਜਵਾਨਾਂ ਨੇ ਨਸ਼ਾ ਛੱਡਿਆ। ਜਦੋਂ ਇਹ ਸਰਕਾਰ ਨੂੰ ਇਹ ਚੀਜ਼ ਦੇਖੀ ਵੀ ਇਹ ਜਗਾਈ ਜਾਂਦਾ ਨੌਜਵਾਨਾਂ ਨੂੰ, ਗੁਰੂ ਦੇ ਲੜ ਲਾਈ ਜਾਂਦਾ, ਤਾਂ ਫਿਰ ਸਰਕਾਰ ਨੇ ਇਹ ਚੀਜ਼ ਲਾ ਲਾ ਵੀ ਐਡੀ ਵੱਡੀ ਗੱਲ ਹੈ ਨਹੀਂ ਸੀ ਜਿੱਡੀ ਵੱਡੀ ਗੱਲ ਜਿਹੜੀਆਂ ਵੱਡੀਆਂ ਧਾਰਾਵਾਂ ਲਾ ਕੇ ਸਾਡੇ ਮੁੰਡੇ ਉੱਥੇ ਲਿਜਾ ਕੇ ਸਿਰ ਤੇ NSA ਲਾਤਾ।
ਬਿਲਕੁਲ।
ਇਸ ਕਰਕੇ ਯਾਰ ਪੰਜਾਬ ਦੇ ਲੋਕਾਂ ਨੂੰ ਦੁੱਖ ਤਾਂ ਬਹੁਤ ਹੋਇਆ ਜਦੋਂ ਪੰਜਾਬ ਦੀਆਂ ਲਿਆ ਕੇ 20-50 ਟੁਕੜੀਆਂ ਫੌਜ ਦੀਆਂ ਲਾਤੀਆਂ, ਕੇਰਾਂ ਲੋਕ ਸਹਿਮ ਗਏ, ਉੱਠਣ ਨੂੰ ਲੋਕ ਤਿਆਰ ਸੀਗੇ, ਪਰ ਲੋਕ ਚਾਹੁੰਦੇ ਸੀ ਕਿ ਵੀ ਅਸੀਂ ਆਪਣਾ ਗੁੱਬ ਘਬਾਟ ਕੱਢੀਏ ਕਦੋਂ, ਵੀ ਕੁਛ ਨਾ ਕੁਛ ਤਾਂ ਹੋਵੇ। ਇਸ ਕਰਕੇ ਉਹਨਾਂ ਨੇ ਦੇਖੋ, ਮੈਂ ਅੰਮ੍ਰਿਤਸਰ ਸਭ ਤੋਂ ਪਹਿਲਾਂ ਜਦੋਂ ਮੈਂ ਉਹਦੇ ਜਾ ਕੇ ਆਇਆ, ਭਾਈ ਅੰਮ੍ਰਿਤਪਾਲ ਦੇ ਮੋਰਚੇ ਜਾ ਕੇ ਆਇਆ, ਮੈਂ ਉੱਥੇ ਇਹ ਗੱਲ ਬੋਲ ਕੇ ਆਇਆ ਸੀਗਾ ਕਿ ਦੇਖੋ, ਸਾਨੂੰ ਸਮਝਦਾਰੀ ਨਾਲ ਸਾਨੂੰ ਇਹ ਚੀਜ਼ ਦੇ ਵਿੱਚ ਆਉਣਾ ਹੀ ਪੈਣਾ, ਸਾਨੂੰ ਰਾਜਨੀਤੀ ਸਾਡੇ ਕੋਲੇ ਪਾਵਰਾਂ ਦੇ ਵਿੱਚ ਸਾਨੂੰ ਆਉਣਾ ਹੀ ਪੈਣਾ। ਓਨਾ ਟਾਈਮ ਹੁਣ ਇਹ ਤਾਂ ਦੇਖੋ, ਪੰਜਾਬ ਦਾ ਕੋਈ ਮੁੱਖ ਮੰਤਰੀ ਹੈ ਸਿਰਫ ਵੋਟਾਂ ਲਈ ਪੱਗ ਬੰਨ੍ਹ ਲੈਂਦਾ, ਕੋਈ ਮੁੱਖ ਮੰਤਰੀ ਸਿਰਫ ਵੋਟਾਂ ਲਈ ਪੱਗ ਬੰਨ੍ਹ ਲੈਂਦਾ, ਅੰਦਰੋਂ ਤਾਂ ਇਹਨਾਂ ਨਾਲ ਕੋਈ
ਵਾਹ ਵਾਸਤਾ ਹੀ ਨਹੀਂ ਹੈ ਕੋਈ।
ਆਪਣੀ ਨੌਜਵਾਨੀ ਨਾਲ ਕੋਈ ਸਿੱਖ ਕਮਿਊਨਿਟੀ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ, ਬਸ ਇਕੱਲਾ ਵੋਟਾਂ ਲਈ ਪੱਗਾਂ ਬੰਨ੍ਹੀਆਂ ਨੇ। ਇਸ ਕਰਕੇ ਮੈਂ ਚਾਹੁੰਦਾ ਸੀਗਾ ਵੀ ਕੋਈ ਨਾ ਕੋਈ ਸਾਡੇ ਸਿੱਖ ਆਗੂ ਇਹੋ ਜਿਹੇ ਉੱਭਰਨ ਜਿਹੜੀ ਕਿ ਸਾਡੀ ਜਵਾਨੀ ਦੀ ਗੱਲ ਕਰਨ, ਸਾਡੀਆਂ ਇਹ ਗੱਲ ਕਰਨ, ਜੋ ਉਹਨਾਂ ਕੋਲੇ ਪਾਵਰ ਆਊਗੀ ਤਾਂ ਉਹ ਕੁਛ ਨਾ ਕੁਛ ਅਸੀਂ ਮਸਲੇ ਹੱਲ ਕਰ ਸਕਦੇ ਹਾਂ। ਤਾਂ ਬਹੁਤ ਵਧੀਆ ਫੈਸਲਾ ਲਿਆ ਤੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਤੇ ਇਸ ਕਰਕੇ ਇਹੀ ਆਸ ਆ ਵੀ ਜਿਵੇਂ ਖਡੂਰ ਸਾਹਿਬ ਵਾਲੀ ਸੀਟ ਨਿਕਲੀ ਹੈ, ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ। ਮੈਂ ਕਿਸੇ ਦੇ ਧਰਮ ਦੇ ਵਿਰੁੱਧ ਨਹੀਂ ਹੈਗਾ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਦੇਖੋ ਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਬਣਾਏ ਸੀ, ਸਾਰੇ ਇੱਕ ਪਰਮਾਤਮਾ ਦੇ ਬੰਦੇ ਹੋਏ ਆ। ਪਰ ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਤੇ ਜਿਵੇਂ ਕਿ ਆਪਣਾ ਫਰੀਦਕੋਟ ਵਾਲੀ ਸੀਟ ਆਈ ਆ, ਇਹਨੂੰ ਦੇਖਦੇ ਹੋਏ ਮੈਂ ਕਹਿਣਾ ਕਿ ਪੰਜਾਬ ਦੇ ਵਿੱਚ ਇੱਕ ਚੰਗੀ ਪੰਥਕ ਸਰਕਾਰ ਬਣੇ, ਚੰਗਾ ਇੱਕ ਵਧੀਆ ਅਕਾਲੀ ਦਲ ਮਜ਼ਬੂਤ ਹੋਵੇ।
ਬਿਲਕੁਲ,
ਮੇਰਾ ਇਹ ਮੰਨਣਾ ਹੈ ਕਿ ਜਿਹੜੀ ਸਾਡੇ ਚੰਗੇ ਸਿੱਖ ਆਗੂ ਅਗਵਾਈ ਕਰਨ, ਕਿਉਂਕਿ ਜਿਹੜੇ ਚੰਗੇ ਸਿੱਖ ਆਗੂ ਨੇਗੇ ਉਹ ਤੁਸੀਂ ਦੇਖ ਲਓ, ਦੁਨੀਆ ਦਾ ਇਤਿਹਾਸ ਦੇਖ ਲਓ, ਜਿਹੜਾ ਵੀ ਚੰਗਾ ਗੁਰੂ ਦਾ ਸਿੱਖ ਹੈ, ਜਿਹੜਾ ਚੰਗਾ ਗੁਰੂ ਨੂੰ ਹੋ ਕੇ ਸਮਰਪਿਤ ਨਿਕਲਦਾ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਦੇਖ ਲਓ, ਹੋਰ ਜਿੰਨਿਆਂ ਦਾ ਵੀ ਇਤਿਹਾਸ ਦੇਖ ਲਓ, ਵੀ ਜਿਹੜਾ ਚੰਗਾ ਸਿੱਖ ਆ ਉਹ ਹਰ ਇੱਕ ਨੂੰ ਇਨਸਾਫ ਦੇ ਸਕਦਾ। ਇਸ ਕਰਕੇ ਮੇਰਾ ਮੰਨਣਾ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਚੰਗੇ ਪੰਥਕ ਲੋਕ ਆਉਣ ਵੀ ਜਿਹੜੇ ਕਿ ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ ਇਕੱਠੇ ਕਰਕੇ ਪੰਜਾਬ ਦੇ ਚੰਗੇ ਮਸਲਿਆਂ ਵੱਲ ਧਿਆਨ ਦੇਣ। ਹੁਣ ਤਾਂ ਹਰ ਇੱਕ ਦਾ ਕਿਉਂਕਿ ਚੋਰ ਨੇਗੇ, ਸਾਰੇ ਸਾਰੇ ਦਿੱਲੀ ਦਰਬਾਰ ਨੂੰ ਸਮਰਪਿਤ ਨੇਗੇ, ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕਰਦਾ, ਕੋਈ ਪੰਜਾਬ ਦੇ ਨਾਲ ਖੜਨ ਨੂੰ ਤਿਆਰ ਨਹੀਂ, ਪੰਜਾਬ ਦੇ ਵਿੱਚ ਹੋ ਕੀ ਨਹੀਂ ਰਿਹਾ। ਪੰਜਾਬ ਦੀ
ਬਾਈ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਧਰ ਨੂੰ ਲੈ ਕੇ ਆਉਣਾ, ਜਿਵੇਂ ਖਡੂਰ ਸਾਹਿਬ ਦੀ ਗੱਲ ਹੋਈ, ਮਾਨ ਸਾਹਿਬ ਹੋਰਾਂ ਨੇ, ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਆਪਣਾ ਕੈਂਡੀਡੇਟ ਵਿਡਰਾ ਕਰ ਲਿਆ, ਜਿਹੜਾ ਵਾਪਸ ਲੈ ਲਿਆ ਸੀਗਾ।
ਹਾਂਜੀ,
ਪਰ ਸਰਬਜੀਤ ਸਿੰਘ ਹੋਰੀ ਕਹਿ ਰਹੇ ਕਿ ਮੈਨੂੰ ਪਹਿਲਾਂ ਜਦੋਂ ਮੈਂ ਉਹਨਾਂ ਦੇ ਨਾਲ ਸੀਗਾ ਮੇਰਾ ਯੂਜ਼ ਬੜਾ ਕੀਤਾ ਉਹਨਾਂ ਨੇ। ਸਰਬਜੀਤ ਸਿੰਘ ਹੋਰੀ ਇਹ ਕਹਿੰਦੇ ਨੇ, ਤੁਸੀਂ ਸੁਣਿਆ ਵੀ ਹੋਣਾ ਇੰਟਰਵਿਊਆਂ ਦੇ ਵਿੱਚ ਨਾ। ਤੁਹਾਨੂੰ ਕੀ ਲੱਗਦਾ ਕਿ ਫਿਰ ਇਹ ਆਪਸੀ ਮਤਭੇਦ ਕਿਉਂ ਹੋ ਗਏ, ਮਾਨ ਸਾਹਿਬ ਹੋਰਾਂ ਦੇ ਹੋ ਗਏ ਜਾਂ ਉਹਨਾਂ ਦੇ ਹੋ ਗਏ?
ਦੇਖੋ ਇਹਨਾਂ ਦੀਆਂ ਮੈਨੂੰ ਵਿਚਲੀਆਂ ਗੱਲਾਂ ਬਾਰੇ ਤਾਂ ਨਹੀਂ ਬਈ ਮੈਨੂੰ ਪਤਾ ਹੈਗਾ ਇਹਨਾਂ ਦੇ ਬਾਰੇ, ਠੀਕ ਹੈ ਨਾ ਗੱਲ। ਪਰ ਮੇਰਾ ਮੰਨਣਾ ਅਸਲ ਦੇ ਵਿੱਚ ਮੈਂ ਸੰਘਰਸ਼ੀ ਬੰਦਾ ਹਨਾ, ਮੈਂ ਹਰ ਵਰਗ ਦੇ ਲਈ ਲੋਕਾਂ ਲਈ ਸੰਘਰਸ਼ ਕਰਨ ਨੂੰ ਤਿਆਰ ਰਹਿਣਾ, ਬੇਸ਼ੱਕ ਉਹ ਕਿਸਾਨੀ ਦਾ ਸੰਘਰਸ਼ ਹੋਵੇ, ਬੇਸ਼ੱਕ ਉਹ ਮਜ਼ਦੂਰਾਂ ਦਾ ਸੰਘਰਸ਼ ਹੋਵੇ, ਕਿਸੇ ਪ੍ਰਕਾਰ ਦਾ ਹੋਵੇ, ਮੈਂ ਸੰਘਰਸ਼ ਕਰਨ ਨੂੰ ਤਿਆਰ ਰਹਿਣਾ। ਪਰ ਜਦੋਂ ਮੇਰੇ ਅੰਦਰ ਇਹ ਗੱਲ ਆਉਂਦੀ ਆ ਵੀ ਯਾਰ ਇਹ ਕੋਈ ਚੰਗੇ ਬੰਦੇ ਨੇਗੇ, ਸਾਡੇ ਕੋਈ ਪੰਥ ਦੀ ਗੱਲ ਕਰਨਗੇ, ਤਾਂ ਮੈਂ ਉਹਨਾਂ ਦੀ ਸਪੋਰਟ ਕਰਨ ਲਈ ਜਾਂਦਾ ਹਨਾ। ਉਹਨਾਂ ਦੇ ਵਿਚਲੀਆਂ ਗੱਲਾਂ ਨੇਗੀਆਂ, ਪਰ ਜਦੋਂ ਇਹ ਚੀਜ਼ ਹਰ ਇੱਕ ਲੀਡਰ ਨੂੰ ਚਾਹੀਦੀ ਹੈ, ਜਦੋਂ ਲੋਕਾਂ ਦੀ ਆਵਾਜ਼ ਹੋਵੇ, ਲੋਕ ਇਕੱਠੇ ਹੋਣ, ਤਾਂ ਲੀਡਰਾਂ ਨੂੰ ਆਪਣੇ ਛੋਟੇ ਛੋਟੇ ਮਤਭੇਦ ਭੁਲਾ ਦੇਣੇ ਚਾਹੀਦੇ ਨੇ।
ਮਾਨ ਸਾਹਿਬ ਨੂੰ ਭੁਲਾਉਣੇ ਚਾਹੀਦੇ ਸੀ।
ਬਿਲਕੁਲ ਦੇਖੋ ਜੀ, ਇਹਨਾਂ ਦੀਆਂ ਜਿਹੜੀਆਂ ਅੰਦਰਲੀਆਂ ਗੱਲਾਂ ਨੇਗੀਆਂ, ਜਿਹੜੇ ਇਹਨਾਂ ਦੀ ਬਿਆਨਬਾਜ਼ੀ ਹੋਈ ਆ, ਗਲਤ ਹੋਈ ਆ ਹਨਾ। ਉਸ ਚੀਜ਼ ਦਾ ਇਹ ਨਹੀਂ ਚਾਹੀਦਾ, ਲੋਕਾਂ ਵੱਲ ਦੇਖਣਾ ਚਾਹੀਦਾ ਵੀ ਲੋਕ ਕਹਿੰਦੇ ਕੀ ਨੇ, ਲੋਕਾਂ ਦੀ ਨਬਜ਼ ਨੂੰ ਸਮਝਣਾ ਚਾਹੀਦਾ।
ਤੁਸੀਂ ਸਿੱਧੂ ਦੇ ਬੜੇ ਕਰੀਬੀ ਹੋ, ਸਿੱਧੂ ਤੁਹਾਡੀਆਂ ਬਹੁਤ ਗੱਲਾਂ ਕਰਦਾ ਸੀਗਾ ਨਾ, ਮਾਤਾ ਪਿਤਾ ਦੇ ਵੀ ਬੜੇ ਕਰੀਬੀ ਹੋ, ਪਰ ਮਾਨ ਸਾਹਿਬ ਹੋਰਾਂ ਦੀਆਂ ਬੜੀਆਂ ਰੀਲਾਂ ਅਜਿਹੀਆਂ ਚਲਾਈਆਂ ਜਾ ਰਹੀਆਂ ਨੇ, ਸੋਸ਼ਲ ਮੀਡੀਆ ਤੇ ਪ੍ਰਚਾਰ ਇਹੋ ਜਿਹਾ ਕੀਤਾ ਜਾ ਰਿਹਾ ਦੀਪ ਸਿੱਧੂ ਹੋਰਾਂ ਦਾ, ਸਿੱਧੂ ਮੂਸੇਵਾਲਿਆਂ ਦਾ, ਕਹਿੰਦੇ ਕਿ ਮੇਰਾ ਆਪਣਾ 40 ਸਾਲ ਦਾ ਜਿਹੜਾ ਕੈਰੀਅਰ ਹੈਗਾ, ਮੈਂ ਆਪਣੀ ਮਿਹਨਤ ਕੀਤੀ ਹੋਈ ਆ, ਵੀ ਉਹਨਾਂ ਦਾ ਥੋੜ੍ਹੀ ਕੀਤਾ ਹੋਇਆ, ਇੱਕ ਨਿੱਜੀ ਚੈਨਲ ਤੇ ਵੀ ਇਹ ਚੀਜ਼ਾਂ ਹੈਗੀਆਂ।
ਦੇਖੋ ਬਾਈ, ਗੱਲ ਪਤਾ ਇਹਦੇ ਵਿੱਚ ਕੀ ਆ, ਉਹਨਾਂ ਦਾ ਜੋ ਉਹਨਾਂ ਦਾ ਦੇਖੋ ਉਹ ਹੋਣਗੇ, ਪਰ ਇੱਕ ਚੀਜ਼ ਹੁੰਦੀ, ਤੁਸੀਂ ਦੇਖੋ ਇੱਕ ਚੀਜ਼ ਦੇਖੋ, ਤੁਸੀਂ ਇੱਕ ਚੀਜ਼ ਨੂੰ ਸਮਝੋ ਬਾਈ, ਕੋਈ ਪਰਮਾਤਮਾ ਕਿਸੇ ਬੰਦੇ ਨੂੰ ਕਿੱਡਾ ਵੱਡਾ ਫਤਵਾ ਦੇ ਦਿੰਦਾ ਕੀ ਪਤਾ।
ਕਿਉਂਕਿ ਤੁਸੀਂ ਤਾਂ ਪ੍ਰਚਾਰ ਕੀਤਾ ਉਹਨਾਂ ਦੇ ਲਈ ਡੀਪਲੀ।
ਜਿਵੇਂ ਸਿੱਧੂ ਮੂਸੇਵਾਲੇ ਦਾ ਪੂਰੀ ਦੁਨੀਆ ਤੇ ਨਾਂ ਹੋ ਗਿਆ, ਦੀਪ ਨੂੰ ਲੋਕਾਂ ਨੇ ਮਰਨ ਤੋਂ ਬਾਅਦ ਸਮਝਿਆ, ਮੂਸੇਵਾਲੇ ਨੂੰ ਮਰਨ ਤੋਂ ਬਾਅਦ ਸਮਝਿਆ।
ਬਿਲਕੁਲ। ਹੂੰ ਹੂੰ
ਜੇਕਰ ਉਹਨੂੰ ਲੱਖਾਂ ਦੀ ਲੋਕ ਗਿਣਤੀ 'ਚ ਪਿਆਰ ਕਰਦੇ ਨੇ, ਇਫੈਕਟ ਤਾਂ ਉਸ ਚੀਜ਼ ਦਾ ਪੈਂਦਾ ਹੀ ਆ, ਹਨਾ।
ਹੂੰ
ਹੁਣ ਤੈਨੂੰ ਇਹ ਚੀਜ਼ ਦਾ, ਉਹ ਚੀਜ਼ ਦਾ ਸਹਾਰਾ ਤਾਂ ਹੁੰਦਾ ਹੀ ਆ। ਹੁਣ ਜੇ ਅੱਜ ਵਾਰਿਸ ਪੰਜਾਬ ਦੀ ਜਥੇਬੰਦੀ ਆ, ਭਾਈ ਅੰਮ੍ਰਿਤਪਾਲ ਆਏ, ਉਹ ਦੇਣ ਤਾਂ ਦੀਪ ਦੀ ਆ ਨਾ।
ਹੂੰ ਹੂੰ ਹੂੰ
ਇਹ ਚੀਜ਼ ਦਾ ਹਰ ਇੱਕ ਚੀਜ਼ ਦਾ ਹੁੰਦਾ ਤਾਂ ਹੈਗਾ ਨਾ ਅਸਰ। ਉਹਨਾਂ ਨੌਜਵਾਨਾਂ ਨੂੰ ਆਪਾਂ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਕੋਈ ਕਿਨਾਰਾ ਕਰ ਸਕਦੇ ਉਹਨਾਂ ਨੂੰ ਜਾਂ ਮੁਨਕਰ ਕਿਸੇ ਗੱਲ ਤੋਂ ਆਪਾਂ ਕਰ ਸਕਦੇ ਹਾਂ।
ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਮੁਨਕਰ ਨਹੀਂ ਹੋਣਾ ਚਾਹੀਦਾ ਸੀਗਾ ਇਹ ਚੀਜ਼ਾਂ ਤੋਂ?
ਨਹੀਂ ਹੋਣਾ ਚਾਹੀਦਾ ਸੀਗਾ। ਦੇਖੋ ਉਹ ਚੀਜ਼ ਕਹਿਣੀ ਚਾਹੀਦਾ ਵੀ ਹਾਂ ਉਹ ਨੌਜਵਾਨਾਂ ਕਰਕੇ ਉਹ ਚਲੋ ਉਹਨਾਂ ਦੇ ਹੱਕ ਦੇ ਵਿੱਚ ਵੀ ਉਹਨਾਂ ਨੇ ਆਵਾਜ਼ ਬੁਲੰਦ ਕਰੀ ਹੈ, ਹਨਾ।
ਹੂੰ
ਨਹੀਂ ਕਰਨਾ ਚਾਹੀਦਾ ਸੀਗਾ।
ਬਿਲਕੁਲ।
ਪਰ ਮੈਂ ਇਹ ਚੀਜ਼ ਚਾਹੁੰਦਾ, ਹਨਾ, ਦੇਖੋ ਵੀ ਜਿਹੜੇ ਵੀ ਚਲੋ ਪੋਲੀਟੀਕਲ ਬੰਦੇ ਜਿੱਤੇ ਨੇਗੇ, ਆਪਾਂ ਪੰਜਾਬ ਦੀ ਰਾਜਨੀਤੀ ਨੂੰ ਦੇਖੀਏ, ਹਨਾ, ਮੈਨੂੰ ਪੰਜਾਬ ਦੇ ਵਿੱਚ ਜੋ ਲੱਗਦੀਆਂ ਨੇ ਨਾ ਚੀਜ਼ਾਂ, ਜਿਵੇਂ ਕਿ ਨਸ਼ਾ, ਹਨਾ, ਭਾਈ ਅੰਮ੍ਰਿਤਪਾਲ ਜੀ ਉਹਨਾਂ ਨੇ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ।
ਹੂੰ ਹੂੰ
ਦੂਜੀ ਗੱਲ ਮੈਨੂੰ ਬਾਈ ਪਤਾ ਕੀ ਲੱਗਦੀ ਆ ਵੀ ਜੇਕਰ ਸਾਡੇ ਲੋਕਾਂ ਦੇ ਮਸਲੇ ਨੇਗੇ ਤਾਂ ਇਹ ਚੀਜ਼ ਦੇਖੋ ਵੀ ਪੰਜਾਬ ਦਾ ਜਿਹੜਾ ਕਿ ਖਤਮ ਹੋਣ ਦੇ ਕਿਨਾਰੇ ਕਿੱਧਰ ਨੂੰ ਜਾ ਰਿਹਾ, ਜਿਹੜੀ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਆ।
ਹੂੰ ਹੂੰ
ਪੰਜਾਬ ਦੇ ਵਿੱਚ ਕੋਈ UPS ਜਾਂ IAS ਜਾਂ PCS ਤਾਂ ਬੜੀ ਵੱਡੀ ਗੱਲ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਕਿ ਨਾ ਤਾਂ ਕੋਈ ਤੈਨੂੰ ਟੀਚਰ ਮਿਲਣਾ, ਨਾ ਕੋਈ ਤੈਨੂੰ ਡਾਕਟਰ ਮਿਲਣਾ, ਨਾ ਕੋਈ ਤੈਨੂੰ ਆਪਣਾ ਤਹਿਸੀਲਦਾਰ ਪਟਵਾਰੀ ਕਾਨੂੰਗੋ ਮਿਲਣਾ, ਨਾ ਕੋਈ ਬੈਂਕਾਂ ਦੇ ਵਿੱਚ ਮਿਲਣਾ, ਤੈਨੂੰ ਕੋਈ ਵੀ ਪੰਜਾਬੀ ਬੰਦਾ ਨਹੀਂ ਮਿਲਣਾ।
ਹੂੰ ਹੂੰ ਹੂੰ
ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਕਿ ਜਿਹੜੀ ਚੀਜ਼ 'ਤੇ ਮੈਂ ਲੱਗਿਆ ਹੋਇਆ ਕੰਮ ਕਰ ਰਿਹਾ, ਪੰਜਾਬ ਦੀ ਵੱਡੀ ਸਮੱਸਿਆ ਪ੍ਰਵਾਸ।
ਹੂੰ ਹੂੰ
ਪੰਜਾਬ ਦਾ 250-300 ਕਾਲਜ ਬੰਦ ਹੋ ਗਿਆ, ਜਿਹੜੀ ਚੀਜ਼ ਵੱਲ ਸਾਨੂੰ ਦੇਖਣਾ ਚਾਹੀਦਾ।
ਹੂੰ
ਇਹ ਸਾਰੇ ਲੀਡਰਾਂ ਨੂੰ ਜਿਹੜੇ ਜਿੱਤੇ ਨੇ, MP ਜਿੱਤੇ ਨੇ, ਸਰਕਾਰ ਜਿੱਤੀ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਪੰਜਾਬ ਦਾ ਇੰਨੇ ਕਾਲਜ ਬੰਦ ਹੋ ਗਏ, ਪੰਜਾਬ ਦੇ ਵਿੱਚ ਇੰਨੇ ਬੰਦੇ ਆ ਕੇ ਠੱਗ ਬੈਠ ਗਏ ਜਿਹੜੇ ਕਿ ਨੌਜਵਾਨਾਂ ਨੂੰ ਗੁੰਮਰਾਹ ਕਰੀ ਜਾਂਦੇ ਨੇਗੇ, ਨੌਜਵਾਨਾਂ ਨੂੰ 30-30 40-40 ਲੱਖ ਰੁਪਏ ਲੁੱਟੀ ਜਾਂਦੇ ਨੇਗੇ।
ਹੂੰ ਹੂੰ ਹੂੰ
ਜਿਹੜੀ ਚੀਜ਼ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਆ ਕਿ ਸਾਡੇ ਪੰਜਾਬ ਦੀ ਜਵਾਨੀ 12ਵੀਂ ਕਰਨ ਤੋਂ ਬਾਅਦ ਜਿਹਦੇ ਚੰਗੇ ਨੰਬਰ ਆਏ ਨੇ ਉਹ ਕੋਈ ਵੀ ਰਹਿਣ ਨੂੰ ਤਿਆਰ ਨਹੀਂ।
ਹੂੰ
ਮੈਂ ਇਹ ਚੀਜ਼ ਚਾਹੁੰਦਾ ਕਿ ਇਹਦੇ ਚੀਜ਼ ਵੱਲ ਧਿਆਨ ਦੇਣ ਦੀ ਲੋੜ ਆ। ਪੰਜਾਬ ਦੀ ਨੌਜਵਾਨੀ ਜਿਹੜੀ ਕਿ ਬਾਹਰ ਜਾਈ ਜਾਂਦੀ ਹੈ, ਇਹਦੇ ਵੱਲ ਸਾਨੂੰ ਦੇਖਣਾ ਪੈਣਾ, ਕਿਉਂਕਿ ਦੇਖਣ ਵਾਲੇ ਕੌਣ ਨੇਗੇ?
ਹੂੰ
ਜਦੋਂ ਬਾਗ ਦੇ ਮਾਲੀ ਬੇਈਮਾਨ ਹੋ ਜਾਣ ਤਾਂ ਫਿਰ ਬਾਗ ਦਾ ਬਚਣਾ ਬੜਾ ਮੁਸ਼ਕਲ ਹੁੰਦਾ।
ਹੂੰ ਬਿਲਕੁਲ।
ਜਿੰਨੇ ਵੀ ਹੁਣ ਲੀਡਰ ਨੇਗੇ ਇਹ ਸਾਰੇ ਆਪਣਾ ਬਾਹਰ ਭੇਜਣ ਵਾਲਾ ਕੰਮ ਖੋਲ੍ਹੀ ਖੜ੍ਹੇ ਨੇ।
ਹੂੰ ਹੂੰ
ਇਮੀਗ੍ਰੇਸ਼ਨ ਦਾ ਕੰਮ ਸਾਰੇ ਲੀਡਰ ਖੋਲ੍ਹੀ ਖੜ੍ਹੇ ਨੇਗੇ।
ਹੂੰ
ਕਿਹੜੇ ਕਿਹੜਾਂ ਦਾ ਨਾਮ ਲਈਏ, ਸਾਰਿਆਂ ਦੇ ਖੋਲ੍ਹੇ ਹੋਏ ਨੇਗੇ।
ਹੂੰ
ਇਹ ਚੀਜ਼ਾਂ ਵੱਲ ਮੈਂ ਚਾਹੁੰਦਾ ਕਿ ਪੰਜਾਬ ਦੀ ਜਵਾਨੀ ਬਚੇ, ਹਨਾ, ਨੌਜਵਾਨੀ, ਇਹਦੇ ਚੀਜ਼ 'ਤੇ ਮੈਂ ਕੰਮ ਕਰ ਰਿਹਾ।
ਹੂੰ
ਬਾਕੀ ਗੱਲ ਇਹ ਹੁੰਦੀ ਆ, ਦੇਖੋ MLA MP ਬਣਨਾ ਸੌਖਾ ਹੁੰਦਾ, ਕੇਰਾਂ ਲੋਕਾਂ ਨੂੰ ਗੁੰਮਰਾਹ ਜਿਹਾ ਕਰਕੇ ਬਣ ਜਾਂਦੇ ਨੇਗੇ।
ਹੂੰ
ਪਰ ਮੈਂ ਇੱਕ ਚੀਜ਼ ਕਹਿਣਾ ਵੀ ਜੇਕਰ ਲੋਕਾਂ ਦੇ ਸਿਧਾਂਤਾਂ ਦੇ ਪਹਿਰਾ ਦਿਓ, ਲੋਕਾਂ ਨੂੰ ਮਿਲੋ, ਲੋਕਾਂ ਦੇ ਵਿੱਚ ਬੈਠ ਕੇ ਮਸਲੇ ਹੱਲ ਕਰਾਓ ਤਾਂ ਹੈ।
ਹੂੰ
ਇਹ ਨਹੀਂ ਹੈਗੇ ਵੀ ਇਕੱਲੇ ਇੱਥੇ ਅਸੀਂ ਬਣ ਗਏ MP, ਬਣ ਗਏ MLA, ਇਹ ਚੀਜ਼ ਮਾਇਨੇ ਨਹੀਂ ਰੱਖਦੀ।
ਹੂੰ ਹੂੰ ਅੱਛਾ, ਇਹ ਚੀਜ਼ਾਂ ਕਿਵੇਂ ਹੁਣ ਮੀਤ ਹੋਰੀ ਜਿੱਤੇ ਨੇ, ਤੁਹਾਡਾ ਜਿਹੜਾ ਆਪਣਾ ਏਰੀਆ ਪੈ ਜਾਂਦਾ ਮਾਨਸਾ, ਸੰਗਰੂਰ, ਬਰਨਾਲਾ, ਹਨਾ, ਇਹ ਕਹਿੰਦੇ ਕਿਸਾਨੀ ਨਾਲ ਬੜਾ ਜੁੜਿਆ ਹੋਇਆ।
ਹਾਂਜੀ।
ਮੀਤ ਹੋਰੀ ਕਿਵੇਂ ਆਵਾਜ਼ ਚੁੱਕਣਗੇ ਇੱਥੋਂ ਦੀ?
ਪਹਿਲੀ ਤਾਂ ਗੱਲ ਇਹ ਚਾਹੀਦਾ ਮੀਤ ਨੂੰ, ਜੇ ਕੁਝ ਕਰ ਸਕਦਾ। ਦੇਖੋ, ਸਾਡੇ ਕਿਸਾਨ ਧਰਨੇ ਦੇ ਉੱਪਰ ਬੈਠੇ ਨੇਗੇ। ਇਹ ਵੈਸੇ ਨਾ ਇਹਨਾਂ ਦੇ ਵਿੱਚੋਂ ਕਿਸੇ ਦੇ ਵਿੱਚ ਜੁਰਤ ਤਾਂ ਇੰਨੀ ਹੈ ਨਹੀਂ ਕਿ ਲੋਕਾਂ ਦੀ ਗੱਲ ਕਰ ਲੈਣ। ਸਾਡੇ ਅੱਜ ਵੀ ਸ਼ੰਭੂ ਤੇ ਖਨੌਰੀ ਦੇ ਬੈਠੇ ਨੇਗੇ। ਜੇਕਰ ਇਹ ਕਿਸਾਨੀ ਦੀ ਗੱਲ ਕਰਨ, ਹੁਣ ਜਿਹੜਾ ਸਭ ਤੋਂ ਵੱਡੀ ਗੱਲ ਇਹ ਕੀ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਚੀਜ਼ ਲਿਖੀ ਸੀ ਕਿ 8000 ਕਰੋੜ ਰੁਪਇਆ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ, ਵੀ ਅਸੀਂ ਉਹਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ। ਹੁਣ ਇਹ ਚੀਜ਼ ਗੱਲ ਇਹ ਆ ਵੀ ਜੇਕਰ ਇਹ ਆਪਣੇ ਤਰੀਕੇ ਨਾਲ, ਦੇਖੋ, ਜੇ ਲੋਕ ਸਭਾ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਲੋਕ ਸਭਾ ਦੇ ਵਿੱਚ ਕੋਈ ਗੱਲ ਤੇ ਸੈਂਟਰ ਗਵਰਨਮੈਂਟ ਪਹਿਰਾ ਨਹੀਂ ਦਿੰਦੀ, ਤਾਂ ਇੱਕ ਸਾਨੂੰ ਉਹਦੇ ਲਈ ਇੱਕ ਪ੍ਰੋਪਰ ਅੰਦੋਲਨ ਵੀ ਤਾਂ ਵਿੱਢਣਾ ਚਾਹੀਦਾ। ਚੁਣੇ ਹੋਏ ਨੁਮਾਇੰਦੇ ਬੈਠਣ ਬਾਹਰ ਵੀ ਸਾਡਾ ਪੰਜਾਬ ਦਾ ਇੰਨਾ ਪੈਸਾ ਕਿਉਂ ਰੋਕੀ ਖੜੇ ਹੋ, ਸਾਡੀ ਜਿਹੜੀ ਕਿਸਾਨੀ ਆ ਉਹ ਸੜਕਾਂ ਉੱਪਰ ਕਿਉਂ ਮਰ ਰਹੀ ਹੈ। ਇਹਨਾਂ ਨੂੰ ਵੀ, ਪੰਜਾਬ ਦੇ ਜਿੰਨੇ ਵੀ ਲੀਡਰ ਨੇ, ਇਹਨਾਂ ਨੂੰ ਵੀ ਆਪਣੇ ਆਧਾਰ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ ਹੈ ਕਿ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜਨ। ਇਹਨਾਂ ਨੇ ਨਾਲ ਕਿਸਾਨਾਂ ਦੇ ਨਾਲ ਖੜਨ ਦੀ ਬਜਾਏ ਇਹ ਉਲਟੇ ਉਹਨਾਂ ਨਾਲ ਸੈਂਟਰ ਗਵਰਨਮੈਂਟ ਨਾਲ ਭੁਗਤਦੇ ਨੇਗੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਾਕੀ ਤਾਂ ਮੈਂ ਰੱਬ ਤੋਂ ਡਰ ਕੇ ਕਹਿਣਾ ਇਹ ਗੱਲ, ਪਰ ਇਹ ਜਿੰਨੇ ਵੀ ਲੀਡਰ ਨੇਗੇ ਆ ਜਿਹੜੇ ਹੁਣ ਚਾਹੇ ਮੀਤ ਜਿੱਤਿਆ, ਜੋ ਵੀ ਜਿੱਤਿਆ, ਇਹ ਸਿਰਫ ਔਰ ਸਿਰਫ ਇਕੱਲਾ ਲੋਕਾਂ ਨੂੰ ਵੋਟਾਂ ਲਾਉਣ ਤੱਕ ਸੀਮਿਤ ਨੇ, ਲੋਕਾਂ ਦੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕਰ ਸਕਦੇ। ਜੇ ਕਿਤੇ ਹੁਣ ਜਿਵੇਂ ਤੇਰੇ ਭਰਾ ਨੇ ਕੰਮ ਕਰਦਾ ਲੋਕਾਂ ਦੇ, ਖੜਦਾ ਲੋਕਾਂ ਨਾਲ, ਜੇ ਕਿਤੇ ਇੱਥੇ ਮੇਰੇ ਸਿੰਗ ਫਸ ਗਏ ਹੁੰਦੇ ਕੁੰਡੀਆਂ ਦੇ, ਮੈਂ ਬਹੁਤ ਬੜੇ ਛੋਲੇ ਚਬਾਉਂਦਾ। ਮੈਂ ਦੇਖਿਆ ਪਿੰਡਾਂ ਦੇ ਵਿੱਚ ਜਾ ਕੇ, ਮੈਨੂੰ ਮਾਵਾਂ ਉਲਟ ਉਲਟ ਇੰਨਾ ਪਿਆਰ ਕਰਦੀਆਂ ਨੇ ਸੰਗਰੂਰ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈ ਮੈਂ ਹਰ ਇੱਕ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਨੌਜਵਾਨ ਦੇ ਪੈਸੇ ਕਢਾਏ ਹੋਣਗੇ ਜਾਂ ਕਿਸੇ ਨਾ ਕਿਸੇ ਧੀ ਭੈਣ ਨਾਲ ਖੜਿਆ ਹੋਊਂਗਾ। ਉਸ ਕਰਕੇ ਮੈਂ ਇਹਨੂੰ ਛੋਲੇ ਚਬਾਉਣ ਦਾ ਗੱਲ ਕਰ, ਮੈਨੂੰ ਇਸ ਵਾਰੀ ਸਿਰਫ ਔਰ ਸਿਰਫ ਮਾਨ ਸਾਹਿਬ ਕਰਕੇ ਚੁੱਪ ਵੱਟਣੀ ਪਈ।
ਬਈ ਇਹੀ ਗੱਲ ਤਾਂ ਕਹਿੰਦੇ ਲੋਕ ਕਹਿੰਦੇ ਨੇ, ਕਹਿੰਦੇ ਇਹ ਗੱਲਾਂ ਤਾਂ ਬੜੀਆਂ ਕਹਿੰਦੇ ਨੇ, ਕਹਿੰਦੇ ਭਗਵੰਤ ਮਾਨ ਸਾਹਿਬ ਹੋਰੀ ਵੀ ਕਹਿੰਦੇ ਇਹੀ ਗੱਲਾਂ ਕਹਿੰਦੇ ਸੀਗੇ।
ਹੋਰ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਾਂ, ਚਾਹੇ ਮੀਤ ਬਾਈ, ਇਸ ਮੀਤ ਹੇਅਰ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਚਾਹੇ ਮੀਤ ਆਪਣੇ ਭਗਵੰਤ ਮਾਨ ਨੂੰ ਪੁੱਛ ਲੇ, ਚਾਹੇ ਕਾਂਗਰਸ ਵਾਲੇ ਆਪਣੇ ਉਹਨੂੰ ਪੁੱਛ ਲੈਣ, ਇਹ ਦੋਨੇ ਪਾਰਟੀਆਂ ਮੈਨੂੰ ਚੋਣ ਲੜਾਉਂਦੇ ਸੀ। ਦੋਨੇ ਪਾਰਟੀਆਂ ਦਾ ਸਰਵਾ ਇਹ ਸੀਗਾ ਕਿ ਭਾਨਾ ਸਿੱਧੂ ਜਿੱਤ ਰਿਹਾ। ਮੈਂ ਇਹਨਾਂ ਨੂੰ ਸਬੂਤ ਦੇ ਦੂੰਗਾ ਇਹਨਾਂ ਦਾ, ਜੇ ਕਿਸੇ ਨੂੰ ਸਬੂਤ ਚਾਹੀਦਾ। ਆਹ ਥੱਲੇ ਨਾ ਕਮੈਂਟ 'ਚ ਕਰਨ ਲੱਗ ਜਾਂਦੇ ਨੇ।
ਬਿਲਕੁਲ।
ਮੈਂ ਇਹ ਕਹਿਣਾ ਵੀ ਮੇਰਾ ਇਹੋ ਜਿਹਾ ਇੰਨਾ ਪਿਆਰ ਆ ਸੰਗਰੂਰ ਦੇ ਵਿੱਚ, ਸੰਗਰੂਰ ਦੇ ਲੋਕਾਂ ਨਾਲ ਇੰਨਾ ਪਿਆਰ ਹੈ। ਦੋਨੇ ਪਾਰਟੀਆਂ ਮੈਨੂੰ ਟਿਕਟ ਮੈਨੂੰ ਆਫਰ ਕਰਕੇ ਬਹਿ ਗਈਆਂ ਸੀ। ਇੱਕ ਤਾਂ ਮੈਨੂੰ ਜੇਲ੍ਹ 'ਚ ਹੀ ਕਰਤੀ ਸੀ ਜਦੋਂ ਮੈਂ ਬਾਹਰ ਆਉਣਾ ਸੀ, ਇੱਕ ਨੇ ਮੈਨੂੰ ਆਉਣ ਸਾਰ ਹੀ ਬਾਹਰ ਕਰਤੀ ਸੀ। ਮੈਂ ਉਹਨਾਂ ਨੂੰ ਛੋਲੇ ਚਬਾਉਣ ਦਾ ਗੱਲ ਕਰਾਂ, ਮੈਨੂੰ ਇਹ ਸੀਗਾ ਵੀ ਚਲੋ ਪੰਥ ਲਈ, ਕੌਮ ਲਈ ਇਹਨਾਂ ਦੀ ਮਾਨ ਸਾਹਿਬ ਦੀ ਵੱਡੀ ਸੇਵਾ ਹੈ, ਪਰ ਮੈਨੂੰ ਨੌਜਵਾਨਾਂ ਨੂੰ ਇਹ ਚੀਜ਼ ਪਤਾ ਵੀ ਇਹ 'ਚ ਐਨਰਜੀ ਬਹੁਤ ਆ ਕੰਮ ਕਰਨ ਦੀ। ਮੈਂ ਹੁਣ ਕੀ ਹੈ, ਮੈਂ ਤਾਂ ਹੁਣ ਆ ਸਵੇਰੇ ਉੱਠਦਾ ਕਿ ਦਰਖਤਾਂ 'ਚ ਪਾਣੀ ਪਾ ਕੇ ਤੇ ਉਹ ਕਰਿਆ ਉਹ ਕਰਿਆ, ਧੁੱਪ ਛਾਂ ਨੂੰ ਮੈਂ ਤਾਂ ਗਿਣਨ ਵਾਲਾ ਬੰਦਾ ਨਹੀਂ ਹੈਗਾ, ਲੋਕਾਂ ਦੇ ਵਿੱਚ ਵਿਚਰਨ ਵਾਲਾ ਬੰਦਾ।
ਬਿਲਕੁਲ।
ਜੇ ਕਿਤੇ ਇਹ ਚੀਜ਼ ਦਾ ਹੋ ਗਿਆ ਮੈਂ ਟਾਪ ਲਵਾ ਦਿੰਦਾ, ਪਰ ਮੈਂ ਟਾਪ ਇਹਨਾਂ ਲਈ, ਇਹਨਾਂ ਨੂੰ ਭਜਾ ਆਂਦਾ ਇੱਥੋਂ, ਉਹਨਾਂ ਨੂੰ ਇਹਨਾਂ ਨੂੰ
ਇਹ ਟਾਪ ਕਿਹੜੇ ਵਾਲੀ ਲਵਾਉਂਗੇ? ਇਹ ਗੋਲਡੀ ਸਾਹਿਬ ਬੜਾ ਜ਼ਿਕਰ ਕਰਦੇ ਟਾਪ।
ਇੱਕ ਚੀਜ਼ ਹੁੰਦੀ ਦੇਖੋ ਬਾਈ, ਜਿਵੇਂ ਗੋਲਡੀ ਆ, ਗੋਲਡੀ ਦਲਵੀਰ ਗੋਲਡੀ ਗੱਲ ਕਰਦਾ, ਸਿਧਾਂਤ ਤੇ ਖੜਨ ਦੀ ਵੱਡੀ ਗੱਲ ਹੁੰਦੀ ਹੈ ਬਾਈ।
ਦਲਵੀਰ ਗੋਲਡੀ।
ਮੈਂ ਕਿਸੇ ਵੀ ਪਾਰਟੀ ਵੱਲੋਂ, ਦਿੱਲੀ ਦੀ ਪਾਰਟੀ ਵੱਲੋਂ ਕਦੇ ਵੀ ਚੋਣ ਨਹੀਂ ਲੜੂੰ। ਮੈਂ ਤੈਨੂੰ ਸਾਫ਼ ਗੱਲ ਕਹਿਣਾ, ਖੇਤਰੀ ਪਾਰਟੀ ਹੋਵੇ ਜਾਂ ਆਜ਼ਾਦ ਰਹਿ ਕੇ ਲੋਕਾਂ ਦੀ ਗੱਲ ਕਰ ਸਕਦਾ।
ਖੇਤਰੀ ਪਾਰਟੀ ਹੋਵੇ,
ਹੁਣ ਗੋਲਡੀ ਕੀ ਹੈ, ਗੋਲਡੀ ਜਾ ਕੇ ਜਿਹੜੇ ਝਾੜੂ ਨੇ ਇੰਨੀ ਵੱਡੀ ਬਦਨਾਮੀ ਕੀਤੀ ਹੋਵੇ, ਜਾ ਕੇ ਉਹਦੇ ਵਿੱਚ ਜਾ ਕੇ ਗੋਡੇ ਟੇਕ ਲਏ ਗੋਲਡੀ ਨੇ।
ਫਰਜ਼ ਕਰ ਉਹਨੂੰ ਕਾਂਗਰਸ ਨੇ ਉਹਨਾਂ ਧੱਕਾ ਕੀਤਾ, ਤਾਂ ਆਪਣੇ ਦਮ ਤੇ ਖੜ ਕੇ ਲੋਕਾਂ ਨਾਲ ਖੜਦਾ ਵੀ ਮੈਂ ਨਹੀਂ ਇਹ ਜਿਹੜੀ ਪਾਰਟੀ ਜਾਂਦਾ ਯਾਰ, ਇਹ ਪਾਰਟੀ ਨੇ ਮੇਰੇ ਨਾਲ ਕੀਤਾ ਕੀ ਹੈ। ਪਾਰਟੀ ਤੋਂ ਬਿਨਾਂ ਲੋਕ ਕਿੰਨਾ ਲੋਕਾਂ ਦੇ ਕੰਮ ਹੋ ਨਹੀਂ ਸਕਦੇ।
ਬਿਲਕੁਲ।
ਇੱਕ ਚੀਜ਼ ਦੇਖੋ, ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ ਹੋ। ਹੁਣ ਤੇਰੇ ਭਰਾ ਤੇਰੇ ਸਾਹਮਣੇ ਬੈਠਾ, ਮੈਂ ਡਾਇਰੀਆਂ ਚੱਕ ਲਿਆਉਣਾ, ਮੈਂ 70-80 ਕਰੋੜ ਦਾ ਹਿਸਾਬ ਦੇ ਸਕਦਾ, ਮੈਂ ਲੋਕਾਂ ਦਾ ਇੰਨਾ ਪੈਸਾ ਕਢਾਇਆ।
ਹਾਂ, ਏਜੰਟਾਂ ਤੋਂ ਪੈਸਾ।
ਹਰ ਇੱਕ ਅੰਦੋਲਨ ਦੇ ਵਿੱਚ 2017 ਤੋਂ ਲੈ ਕੇ ਮੇਰੀ ਕਿਸੇ ਅੰਦੋਲਨ ਦੇ ਵਿੱਚ ਗੈਰ ਹਾਜ਼ਰੀ ਨਹੀਂ ਹੈਗੀ ਕਿ ਜਿੱਥੇ ਮੈਂ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਨਾ ਲੈ ਕੇ ਗਿਆ ਹੋਵਾਂ, ਜਿੱਥੇ ਮੈਂ ਨੌਜਵਾਨਾਂ ਨੂੰ ਨਾ ਕਿਹਾ ਹੋਵੇ ਆਪਣਾ ਹੱਕਾਂ ਲਈ ਆਪਾਂ ਲੜੋ।
ਬਿਲਕੁਲ।
ਆਪਣੀ ਪੰਜਾਬ ਦੀ ਕਿਸਾਨੀ ਲਈ, ਆਪਣੇ ਲੋਕਾਂ ਲਈ ਲਗਾਤਾਰ ਮੇਰਾ ਇਹ ਸੰਘਰਸ਼ ਜਾਰੀ ਹੈ, ਰਹਿਣਾ ਵੀ ਆ, ਹਨਾ। ਇਸ ਕਰਕੇ ਇਹ ਚੀਜ਼ ਹੁੰਦੀ ਆ ਵੀ ਯਾਰ ਤੁਸੀਂ ਆਪਣੇ ਸਿਧਾਂਤਾਂ ਦੇ ਇਕੱਲਾ ਜ਼ਰੂਰੀ ਨਹੀਂ ਹੈਗਾ ਐਮਐਲਏ ਐਮਪੀ ਬਣ ਕੇ ਤੁਸੀਂ ਕੰਮ ਕਰ ਸਕੋ। ਜਿਹੜਾ ਬੰਦੇ ਨੇ ਕੰਮ ਕਰਨਾ ਹੋਵੇ ਉਹ ਬੰਦਾ ਐਮਐਲਏ ਐਮਪੀ ਬਣੇ ਤੋਂ ਵੀ ਕਰ ਸਕਦਾ। ਹਾਂ, ਇੱਕ ਚੀਜ਼ ਜ਼ਰੂਰ ਹੈ ਵੀ ਜਦੋਂ ਹੁਣ ਜਿਵੇਂ ਮੈਂ ਆ, ਹੁਣ ਮੇਰੇ ਨਾਲ ਸਰਕਾਰ ਪੁਲਿਸ ਬਹੁਤ ਧੱਕਾ ਕਰਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਧੱਕਾ ਕਰਨ ਨੂੰ ਫਿਰਦੀ ਹੈ, ਕਿਉਂਕਿ ਇੱਕ ਚੀਜ਼ ਹੁੰਦੀ ਆ ਵੀ ਜਿਹੜਾ ਸੰਵਿਧਾਨਕ ਤਰੀਕੇ ਨਾਲ ਚੁਣਿਆ ਹੋਇਆ ਬੰਦਾ ਹੈ, ਫਿਰ ਉਹਦੀ ਪੁਲਿਸ ਜਾਂ ਉਹਦੀ ਸਰਕਾਰੀ ਜਿਹੜੇ ਅਫਸਰ ਨੇ ਉਹ ਚੰਗੀ ਤਰ੍ਹਾਂ ਸੁਣਨ ਲੱਗ ਜਾਂਦੇ ਨੇ। ਨਹੀਂ ਸਰਕਾਰ ਉੱਥੇ ਆਪਣੀਆਂ ਮਨਮਰਜ਼ੀਆਂ ਚਲਾਉਂਦੀ ਹੈ, ਨਹੀਂ ਮੇਰੇ ਵਰਗੇ ਨੂੰ ਧਰਨੇ ਮੁਜ਼ਾਹਰੇ ਲਾ ਕੇ ਐਵੇਂ ਕੰਮ ਕਰਾਉਣਾ ਪੈਂਦਾ ਹੈ ਨਾ। ਇਹ ਚੀਜ਼ ਆ ਵੀ ਜਿਹੜਾ ਫਿਰ ਜੇਕਰ ਸੰਵਿਧਾਨਕ ਤਰੀਕੇ ਨਾਲ ਚੁਣਿਆ ਹੋਇਆ ਬੰਦਾ ਲੋਕਾਂ ਲਈ ਖੜ ਸਕਦਾ, ਪਰ ਇਹ ਖੜਦੇ ਨਹੀਂ ਹੈਗੇ।
ਬਿਲਕੁਲ।
ਹੈ ਆ।
ਬਈ ਇਹ ਬੜੀਆਂ ਚੀਜ਼ਾਂ ਨੇ, ਹੁਣ ਇਲੈਕਸ਼ਨ ਹੋਏ ਨੇ ਨਾ, ਅੱਗੇ ਵੀ ਆਉਣਗੇ, ਜਿਮਨੀ ਚੋਣਾਂ ਹੋਣਗੀਆਂ ਐਮਐਲਏ ਦੀਆਂ ਨਾ, ਜਿਹੜੀਆਂ ਜਿਹੜੀਆਂ ਸੀਟਾਂ ਖਾਲੀ ਹੋਈਆਂ ਨੇ, ਭਾਵੇਂ ਬਰਨਾਲੇ ਦੀ ਹੋਈ ਹੈ, ਇੱਥੇ ਵੀ ਹੁਣ ਫਿਰ ਜ਼ੋਰ ਲੱਗੇਗਾ, ਤੁਹਾਡੀ ਆਵਾਜ਼ ਫਿਰ ਉੱਠੇਗੀ।
ਹਾਂਜੀ,
ਤੁਹਾਨੂੰ ਕੋਈ ਇਹ ਆਫਰ ਨਹੀਂ ਹੁੰਦੀ ਕਿ ਲੈ ਲਾ ਕੋਈ 20, 25, 30 ਕਰੋੜ ਰੁਪਈਆ ਵੀ ਸਾਡੇ ਕੰਨੀ ਆ ਜਾ, ਵੀ ਸਾਡੇ ਲਈ ਪ੍ਰਚਾਰ ਕਰ?
ਨਹੀਂ ਨਹੀਂ, 25-30 ਕਰੋੜ ਵਾਲੇ ਤਾਂ ਦੇਖੋ ਇਹ ਤਾਂ ਗੱਲਾਂ ਫੇਕ ਜਿਹੀਆਂ ਹੁੰਦੀਆਂ ਨੇਗੀਆਂ ਹਨਾ, 25-30 ਕਰੋੜ ਵਾਲੀ ਫੇਕ ਜਿਹੀ ਗੱਲ ਆ। ਪਰ ਗੱਲ ਇਹ ਆ ਕਿ ਮੈਨੂੰ ਪਾਰਟੀਆਂ ਨੇ ਮੈਨੂੰ ਕਿਹਾ ਸੀ ਕਿ ਵੀ ਸਾਡੇ ਵੱਲੋਂ ਤੂੰ ਇਲੈਕਸ਼ਨ ਲੜ, ਸਾਡੀ ਟਿਕਟ ਤੋਂ।
ਵੈਸੇ ਕਹਿਤਾ ਤੁਹਾਨੂੰ?
ਹਾਂ, ਵੈਸੇ ਕਿ ਮੈਨੂੰ ਪੂਰਾ ਪੂਰਾ ਪ੍ਰੈਸ਼ਰ, ਮੈਂ ਕਿਹਾ ਨਹੀਂ ਲੜਨੀ ਮੈਂ। ਮੈਂ ਕਿਹਾ ਮੈਨੂੰ ਇਸ ਚੀਜ਼ ਦਾ ਪਤਾ ਸੀਗਾ, ਕਿਉਂਕਿ ਮੇਰਾ ਮੰਨਣਾ ਇਹ ਆ ਕਿ ਜਿਹੜੀ ਦਿੱਲੀ ਦੀ ਰਾਜਨੀਤੀ ਆ, ਜਿਹੜਾ ਦਿੱਲੀ ਤੋਂ ਚੱਲਣ ਵਾਲੀ ਰਾਜਨੀਤੀ, ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਸ ਕਰਕੇ ਮੈਂ ਇਹ ਚੀਜ਼ ਨੂੰ ਸਮਝ ਚੁੱਕਿਆ।
ਖੇਤਰੀ ਪਾਰਟੀ ਨੇ ਨਹੀਂ ਤੁਹਾਡੇ ਨਾਲ ਜ਼ਿਕਰ ਕੀਤਾ?
ਖੇਤਰੀ ਪਾਰਟੀ ਕਿਹੜੀ ਹੈ ਦੱਸੋ?
ਅਕਾਲੀ ਦਲ ਨੇ।
ਅਕਾਲੀ ਦਲ ਖੇਤਰੀ ਪਾਰਟੀ ਕਿੱਥੇ ਰਹਿ ਗਈ? ਅਕਾਲੀ ਦਲ ਖੇਤਰੀ ਪਾਰਟੀ ਉਹ ਤਾਂ ਤੁਹਾਨੂੰ ਸਭ ਨੂੰ ਪਤਾ ਲੀਰਾਂ ਦੀ ਖਿੱਦੋ ਵਾਂਗੂ ਰਿਹਾ ਹੀ ਕੁਛ ਨਹੀਂ। ਤੁਸੀਂ ਇੱਕ ਚੀਜ਼ ਦੇਖੋ, ਮੇਰਾ ਇਹ ਮੰਨਣਾ, ਮੇਰਾ ਕਿਉਂ ਨਹੀਂ ਮਨ ਮੰਨਦਾ ਇਸ ਚੀਜ਼ ਨਾਲ, ਕਿਉਂਕਿ ਸਾਨੂੰ ਉਹਨਾਂ ਦੇ ਦਬਾਅ ਹੇਠ ਰਹਿਣਾ ਪੈਂਦਾ। ਤੁਸੀਂ ਦੇਖੋ 1947 ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਕਿਤੇ ਸਾਨੂੰ ਦਿੱਲੀ ਨੇ ਇਨਸਾਫ ਦਿੱਤਾ? ਧੱਕੇ ਸਾਡੇ ਨਾਲ ਕਰਦੀ ਆਈ ਹੈ। ਕਿੱਥੇ ਵੱਧ ਅਧਿਕਾਰਾਂ ਦੀ ਗੱਲ, ਕਿੱਥੇ ਸਾਨੂੰ ਆਪਣੇ ਹੱਕ ਨਹੀਂ ਮਿਲ ਰਿਹਾ, ਵੱਧ ਅਧਿਕਾਰ ਤਾਂ ਸਾਨੂੰ ਮਿਲਣੇ ਕੀ ਨੇਗੇ। ਇਸ ਕਰਕੇ ਜਿਹੜੇ ਵੀ ਬੰਦੇ ਨੈਸ਼ਨਲ ਪਾਰਟੀ ਦੇ ਵਿੱਚ ਗਏ ਨੇ, ਉਹਨਾਂ ਨੈਸ਼ਨਲ ਪਾਰਟੀ ਨੇ ਉਹਨਾਂ ਨੂੰ ਜ਼ੀਰੋ ਕੀਤਾ। ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰ ਲਓ, ਇਹ ਗੱਲ ਆ। ਇਸ ਕਰਕੇ ਅਸੀਂ ਸੰਘਰਸ਼ੀ ਲੋਕ, ਅਸੀਂ ਲੋਕਾਂ ਲਈ ਲੜਨਾ। ਅਸੀਂ ਜੇਕਰ ਸਾਨੂੰ ਜਿੱਤਾਂ ਹਾਰਾਂ ਦਾ ਕੋਈ ਫਰਕ ਨਹੀਂ ਪੈਂਦਾ, ਕੋਈ ਚੱਕਰ ਨਹੀਂ ਹਨਾ। ਤੇ ਆਪਣਾ ਲੋਕਾਂ ਲਈ ਲੜਦੇ ਰਹਿਣਾ ਬੜਾ ਜ਼ਰੂਰੀ ਆ, ਆਜ਼ਾਦ ਰਹਿ ਕੇ ਲੜਦੇ ਰਹਿਣਾ ਬੜਾ ਜ਼ਰੂਰੀ ਆ।
ਬਰਨਾਲੇ ਹੁਣ ਲਾਉਂਗੇ ਪੰਗਾ?
ਬਰਨਾਲੇ ਉਹਨਾਂ ਮੈਨੂੰ ਜਿਮਣੀ ਚੋਣਾਂ ਨੇ ਇੱਕ ਦੇਖ, ਇਹ ਜਿਮਣੀ ਚੋਣ ਹੁੰਦੀ ਕੀ ਹੈ। ਹੁਣ ਮੀਤ ਹੇਰ ਐਮਪੀ ਬਣ ਗਿਆ, ਮੀਤ ਹੇਰ ਐਮਪੀ ਬਣ ਗਿਆ।
ਹਾਂ, ਜਿਹੜੇ 2-2.5 ਸਾਲ 3 ਸਾਲਾਂ ਵਾਸਤੇ।
ਤੁਸੀਂ ਮੇਰੀ ਗੱਲ ਸੁਣ, ਇਹ ਕਿੱਡੀ ਲੋਕਾਂ ਦੇ ਨਾਲ ਜਜ਼ਬਾਤਾਂ ਦੇ ਨਾਲ ਖਿਲਵਾੜ ਹੁੰਦਾ। ਐਮਪੀ ਬਣਨ ਤੋਂ ਬਾਅਦ ਹੁਣ ਫਿਰ ਕੀ ਹੋਊਗਾ? ਪਹਿਲਾਂ ਤਾਂ ਐਮਐਲਏ ਸੀ, ਐਮਐਲਏ ਤੋਂ ਬਾਅਦ ਮੰਤਰੀ ਬਣ ਗਿਆ, ਹੁਣ ਇਹ ਤੋਂ ਬਾਅਦ ਐਮਪੀ, ਹੁਣ ਲੋਕ ਅਸਤੀਫਾ ਦੇ ਕੇ ਉਹਨੇ ਚਲੋ ਉਹਨੂੰ ਦੇਣਾ ਹੀ ਪੈਣਾ, ਤੇ ਹੁਣ ਫੇਰ ਜਿਮਣੀ ਚੋਣ ਹੋਊ, ਫੇਰ ਜਿਮਣੀ ਚੋਣ ਹੋਊ, ਫੇਰ ਉਹਨੇ ਐਮਐਲਏ ਦੀ ਇਲੈਕਸ਼ਨ ਲੜਨੀ ਹੈ। ਇਹ ਕਲੀਅਰ ਹੈ। ਉਹ ਐਮਪੀ ਥੋੜ੍ਹਾ 5 ਸਾਲ ਰਹੂਗਾ। ਇਹ ਸਾਡੇ ਲੋਕਾਂ ਨੂੰ ਗੱਲ ਸਮਝਣੀ ਚਾਹੀਦੀ ਹੈ।
ਬਿਲਕੁਲ।
ਹੁਣ 5 ਸਾਲਾਂ ਬਾਅਦ ਉਹਨੇ ਫੇਰ ਅਗਲੀਆਂ ਜਿਹੜੀਆਂ ਕਿ ਵਿਧਾਨ ਸਭਾ ਇਲੈਕਸ਼ਨਾਂ ਆਉਣਗੀਆਂ 27 ਦੇ ਵਿੱਚ, ਉਹਨੇ ਫੇਰ ਇਲੈਕਸ਼ਨ ਲੜਨੀ ਹੈ। ਇਹ ਸਾਡੇ ਲੋਕਾਂ ਨੂੰ ਪਾਗਲ ਕਿਉਂ ਬਣਾਇਆ ਜਾ ਰਿਹਾ? ਇਹ ਵੀ ਇੱਕ ਕਾਨੂੰਨ ਬਣਨਾ ਚਾਹੀਦਾ ਯਾਰ, ਇਹ ਵੀ ਇੱਕ ਕਾਨੂੰਨ ਬਣਨਾ ਚਾਹੀਦਾ। ਤੁਸੀਂ ਇੱਕ ਚੀਜ਼ ਦੇਖੋ ਬਾਈ, ਤੇ ਜਿੰਨੇ ਵੀ ਹੁਣ ਚੁਣੇ ਹੋਏ ਮੰਤਰੀ ਇਲੈਕਸ਼ਨ ਲੜ ਰਹੇ ਸੀਗੇ, ਇਹ ਕਿੱਡਾ ਲੋਕਾਂ ਦੇ ਨਾਲ, ਲੋਕਾਂ ਦਾ ਬਸ ਜਿਮਨੀ ਚੋਣਾਂ ਦੇ ਵਿੱਚ ਇੱਕ ਸਾਡਾ ਪੈਸਾ ਖਰਾਬ ਹੁੰਦਾ, ਜਿਹੜਾ ਚੋਣਾਂ ਦੇ ਉੱਪਰ ਪੈਸਾ ਖਰਾਬ ਹੁੰਦਾ, ਸਾਡੇ ਲੋਕਾਂ ਦਾ ਪੈਸਾ ਇਹ। ਬਸ ਚੋਣਾਂ ਦੇ ਉੱਪਰ ਜਿਹੜਾ ਇੰਨਾ ਇੰਨਾ ਪੈਸਾ ਹੁੰਦਾ, ਚੋਣ ਕਿਤੇ ਊਈਂ ਥੋੜ੍ਹਾ ਹੋ ਜਾਂਦੀ ਹੈ।
ਕਰੋੜਾਂ ਰੁਪਇਆ ਲੱਗ ਜਾਂਦਾ।
ਹਾਂ,
ਅੱਛਾ, ਕਹਿੰਦੇ ਕਹਿੰਦੇ ਸਾਨੂੰ ਬੜੀ ਬੜੀ ਵੱਡੀ ਜਿੱਤ ਜਿਹੜੀ ਸਫਲਤਾ ਪ੍ਰਾਪਤ ਹੋਈ ਆਮ ਆਦਮੀ ਪਾਰਟੀ ਕਹਿੰਦੀ।
ਦੇਖੋ, 3 ਸੀਟਾਂ ਆਈਆਂ ਨੇ ਬਾਈ ਜੀ, 3 ਸੀਟਾਂ ਵੀ ਆਉਣੀਆਂ ਨਹੀਂ ਸੀ ਹੈਗੀਆਂ ਜੇ ਥੋੜ੍ਹਾ ਜਿਹਾ ਅਸੀਂ ਮਾੜਾ ਜਿਹਾ ਅਸੀਂ ਸਾਡੇ ਇੱਕ ਦੋ ਬੰਦੇ ਹੋਰ ਧਿਆਨ ਇਸ ਚੀਜ਼ ਵੱਲ ਦੇ ਲੈਂਦੇ।
ਕਿਹੜੇ?
ਹਾਂ, ਬਸ ਹੁਣ ਤੁਹਾਨੂੰ ਪਤਾ ਹੀ ਆ ਹਨਾ, ਤੇ ਇਸ ਚੀਜ਼ ਵੱਲ ਹੋਰ ਉਹ ਵੀ ਨਹੀਂ ਸੀ ਆਉਣੀਆਂ। ਸੰਗਰੂਰ ਵਾਲੇ ਤਾਂ ਨਹੀਂ ਸੀ ਆਉਣੀ। ਸੰਗਰੂਰ ਦੇ ਵਿੱਚ ਲੋਕਾਂ ਦਾ ਇਹੋ ਜਿਹਾ ਦਿਮਾਗ ਹੋ ਗਿਆ, ਸੰਗਰੂਰ ਵਾਲੇ ਲੋਕ ਵੋਟ ਪਾਉਣ ਵਾਲੇ ਦਿਨ ਹੀ ਸੋਚਦੇ ਨੇ ਵੀ ਆਪਾਂ ਕਿਹਨੂੰ ਠੋਕਣਾ ਕਿਹਨੂੰ ਨਹੀਂ ਠੋਕਣਾ। ਸੰਗਰੂਰ ਵਾਲੇ ਲੋਕ ਸਾਡੇ ਪਹਿਲਾਂ ਨਹੀਂ, ਸੰਗਰੂਰ ਵਾਲੇ ਲੋਕ ਬਾਹਲੇ ਐਨ ਤਜਰਬੇਕਾਰ ਲੋਕ ਨੇਗੇ। ਤੇ ਇਸ ਕਰਕੇ ਵੀ ਜਿਹੜੀਆਂ ਤਿੰਨ ਆ ਗਈਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਤਿੰਨ ਵੀ ਨਹੀਂ ਆਉਣੀਆਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਰਹਿਣਾ, ਇਹ ਕਲੀਅਰ ਆ, ਕਿਉਂਕਿ ਜੇ ਉਹਨਾਂ ਨੂੰ ਲੋਕ ਸਮਝ ਚੁੱਕੇ ਨੇਗੇ ਵੀ ਇਕੱਲੀਆਂ ਗੱਲਾਂ ਗੱਲਾਂ ਨੇ, ਗੱਲਾਂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਜੇਕਰ ਮੇਰੇ ਵਰਗੇ ਨੌਜਵਾਨ ਦੇ ਉੱਪਰ ਝੂਠੇ ਪਰਚੇ ਪੈ ਸਕਦੇ ਨੇਗੇ, ਜਿਹਦੇ ਤੇ ਕੋਈ ਕਸੂਰ ਨਹੀਂ ਹੈਗਾ, ਜਿਹਦਾ ਕੋਈ ਪਤਾ ਕਿ ਹਰ ਇੱਕ ਲੋਕ ਇਹ ਚੀਜ਼ ਚਾਹੁੰਦੇ ਨੇ ਕਿ ਭਾਨਾ ਹਾਂ ਲੋਕਾਂ ਲਈ ਖੜਦਾ, ਲੋਕਾਂ ਦੇ ਕੰਮ ਕਰਦਾ, ਤਾਂ ਫਿਰ ਇਹ ਜਿਹੇ ਮੁੱਖ ਮੰਤਰੀ, ਇਹ ਜਿਹੀਆਂ ਸਰਕਾਰਾਂ ਬਣਾਉਣ ਦਾ ਕੀ ਫਾਇਦਾ ਬਾਈ ਜੀ?
ਬਿਲਕੁਲ।
ਇਹ ਫਿਰ ਤਾਂ ਇਸ ਤੋਂ ਤਾਂ ਘਟੀਆ। ਹੁਣ ਅੰਮ੍ਰਿਤਪਾਲ ਦਾ ਕੀ ਕਸੂਰ ਸੀ? ਨੌਜਵਾਨਾਂ ਨੂੰ ਨਸ਼ਾ ਛੁਡਾ ਕੇ ਅੰਮ੍ਰਿਤ ਦੇ ਬਾਣੀ ਦੇ ਲੜ ਲਾਉਣਾ ਚਾਹਿਆ, ਤੁਸੀਂ ਨਸ਼ਾ ਖਤਮ ਨਹੀਂ ਕਰ ਸਕੇ। ਤੁਹਾਡੇ ਸਾਰੇ ਬੰਦੇ ਇਹ ਗੱਲ ਕਹਿੰਦੇ ਨੇ ਕਿ ਨਸ਼ੇ ਦੀ ਜੜ ਬੜੀ ਡੂੰਘੀ, ਅਸੀਂ ਕਹਿੰਦੇ ਅਸੀਂ ਖਤਮ ਕਰਕੇ ਦਿਖਾ ਦਿੰਦੇ।
ਕੁੰਵਰ ਵਿਜੇ ਪ੍ਰਤਾਪ ਖੁਦ ਕਹਿੰਦੇ ਨੇ।
ਕੁੰਵਰ ਵਿਜੇ ਪ੍ਰਤਾਪ ਨੇ ਖੁਦ ਆਪਣਾ ਉਹਦਾ ਨਾਂ ਲੈਤਾ ਆਪਣੇ ਦਾ, ਰਾਘਵ ਚੱਢੇ ਦਾ, ਸਾਰਿਆਂ ਦਾ।
ਬਿਲਕੁਲ।
ਪਰ ਸਾਨੂੰ ਸਾਡਾ ਪੰਜਾਬ ਸਾਡੇ ਪੰਜਾਬ ਦੇ ਵਿੱਚੋਂ ਚੱਲਣਾ ਚਾਹੀਦਾ, ਪੰਜਾਬ ਦੇ ਚੰਗੇ ਲੋਕ ਆਉਣ। ਅੱਜ ਸਾਡੀ ਕਿਸਾਨੀ ਸੜਕਾਂ ਉੱਪਰ ਰੁਲੀ ਜਾਂਦੀ ਹੈ, ਜਵਾਨੀ ਸਾਡੀ ਕੋਈ ਕਾਲਜ ਸਕੂਲ ਕਾਲਜ, ਸਾਡੇ ਕਾਲਜ ਬਿਲਕੁਲ ਸਿੱਖਿਆ ਪ੍ਰਣਾਲੀ ਤਬਾਹ ਹੋ ਗਈ। ਕੋਈ BA ਕਰਨ ਨੂੰ ਤਿਆਰ ਨਹੀਂ, ਕੋਈ ਮਾਸਟਰ ਕਰਨ ਨੂੰ ਤਿਆਰ ਨਹੀਂ, ਕੋਈ ਡਿਪਲੋਮਾ ਡਿਗਰੀਆਂ ਕੁਛ ਕਰਨ ਨੂੰ ਤਿਆਰ ਨਹੀਂ। ਬਸ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਆਈਲੈਟ ਸੈਂਟਰ, ਆਈਲੈਟ ਸੈਂਟਰ ਖੁੱਲ੍ਹਿਆ ਖੜ੍ਹਾ। ਆਹ ਦੇਖ ਲੈ ਮੇਰੇ ਕੋਲ ਹੁਣ ਵੀ ਆਏ ਖੜ੍ਹੇ ਨੇਗੇ, ਸ਼ਾਮ ਹੋ ਗਈ, ਬੁੱਧਵਾਰ ਨੂੰ ਤਾਂ ਪਤਾ ਨਹੀਂ ਕਿੰਨੇ ਕੁ ਆ ਜਾਂਦੇ ਨੇ। ਹਜੇ ਵੀ ਲੋਕ ਪੈਸੇ ਮੁੜਵਾਉਣ ਵਾਲੇ, ਪੈਸੇ ਮੁੜਵਾਉਣ ਵਾਲੇ ਚੱਕਰਾਂ 'ਚ ਤੁਰੇ ਫਿਰਦੇ ਨੇਗੇ। ਆਹ ਹਾਲਾਤ ਜਵਾਨੀ ਦੇ ਸਾਡੇ ਹੋਏ ਪਏ ਨੇ।
ਅਖੀਰਲਾ ਸਵਾਲ ਲੈਣਾ ਚਾਹਾਂਗਾ, ਨੈਸ਼ਨਲ ਤੌਰ ਤੇ ਕੀ ਦੇਖਣਾ ਚਾਹੁੰਦੇ ਹੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਜਾਂ ਫਿਰ ਕੋਈ ਹੋਰ ਪ੍ਰਧਾਨ ਮੰਤਰੀ ਹੋਵੇ, ਜਾਂ ਫਿਰ ਕੁਝ ਹੋਰ ਹੋਣਾ ਚਾਹੀਦਾ ਰਲਵਾਂ ਮਿਲਵਾਂ?
ਦੇਖੋ ਬਾਈ, ਪਤਾ ਕੀ ਗੱਲ ਆ, ਜਿਹੜੀ ਹੁਣ ਸਾਡੀ, ਮੈਂ ਤਾਂ ਇੱਕ ਚੀਜ਼ ਮੰਨਦਾ, ਦੇਖੋ ਵੀ ਸਾਡੇ ਤਾਂ ਦੇਖੋ ਅਸੀਂ ਜੇ ਅਸੀਂ ਉਧਰ ਦੇਖੀਏ, ਸੈਂਟਰ ਵੱਲ ਦੇਖੀਏ, ਸੈਂਟਰ ਦੇ ਵਿੱਚ ਜਿਹੜਾ ਵੀ ਮਰਜ਼ੀ ਕੋਈ ਹੋਵੇ, ਉਹਨੇ ਪੰਜਾਬ ਦੇ ਨਾਲ ਧੱਕਾ ਹੀ ਕਰਨਾ, ਠੀਕ ਹੈ ਨਾ ਗੱਲ? ਕਿਉਂਕਿ ਪੰਜਾਬ ਦੀ ਇੱਕ ਵੱਖਰੀ ਪਛਾਣ ਹੈ, ਵੱਖਰੇ ਲੋਕ ਨੇ, ਵੱਖਰਾ ਇਹਨਾਂ ਦਾ ਸਾਰਾ ਕੁਝ ਹੈ। ਪੰਜਾਬ ਦੇ ਲੋਕ ਮਿਹਨਤੀ, ਪੰਜਾਬ ਕੋਲੇ ਅਸਲ ਦੇ ਵਿੱਚ ਜਿਹੜੇ ਪੰਜਾਬ ਦੀ ਵੱਖਰੀ ਪਛਾਣ ਕਿਉਂ ਹੈ? ਪੰਜਾਬ ਕੋਲੇ ਦੇਖੋ, ਸਾਡੇ ਗੁਰੂਆਂ ਤੋਂ ਲੈ ਕੇ ਸਾਡਾ ਇਤਿਹਾਸ ਦੇਖ ਲਓ, ਸਾਡਾ ਇਤਿਹਾਸ ਕੀ ਆ। ਸਾਡੇ ਗੁਰੂਆਂ ਨੇ ਸਾਨੂੰ ਅਣਖ ਨਾਲ ਰਹਿਣਾ ਸਿਖਾਇਆ, ਸਾਡੇ ਗੁਰੂਆਂ ਨੇ ਹੱਕ ਸੱਚ ਤੇ ਪਹਿਰਾ ਦੇਣਾ ਸਿਖਾਇਆ, ਸਾਡੇ ਗੁਰੂਆਂ ਨੇ ਸਾਨੂੰ ਪਖੰਡਬਾਜ਼ ਤੋਂ ਦੂਰ ਕੀਤਾ। ਅਸੀਂ ਪਖੰਡਬਾਜ਼ ਦਿਖਾ ਪੰਜਾਬ ਦੇ ਵਿੱਚ, ਜਿਹੜਾ ਸਿੱਖ ਹੋਊਗਾ, ਸਿੱਖ ਪਖੰਡਬਾਜ਼ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਹਨਾ। ਸਾਡੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਤੋਂ ਪਹਿਲਾਂ ਸਾਡੇ ਭਗਤਾਂ ਨੇ ਸਾਨੂੰ ਕੀ ਸਿਖਾਇਆ। ਇਸ ਕਰਕੇ ਸਾਡੇ ਕੋਲੇ ਅੱਜ ਵੀ ਸਾਡੇ ਗੁਰੂ ਸਾਹਿਬਾਨ ਸਾਡੀ ਉਵੇਂ ਜਿੱਕ ਨੂੰ ਸਾਡੀ ਛਤਰ ਛਾਇਆ ਸੀ, ਗੁਰੂਆਂ ਦੀ ਛਤਰ ਛਾਇਆ ਹੇਠ ਸਾਡਾ ਪੰਜਾਬ ਚੱਲ ਰਿਹਾ ਹੈ।
ਬਿਲਕੁਲ।
ਪੰਜਾਬ ਇਸ ਕਰਕੇ ਉਹਨਾਂ ਦੇ ਨਾਲੋਂ ਵੱਖਰਾ ਹੈ। ਪੰਜਾਬ ਦੇ ਵਿੱਚ ਪਰ ਜਿਹੜੀ ਵੀ ਕੋਈ ਵੀ ਸੈਂਟਰ ਦੇ ਵਿੱਚ ਕੋਈ ਵੀ ਬੰਦਾ, ਉਹ ਕਦੇ ਵੀ ਪੰਜਾਬ ਨੂੰ ਨੇ ਹੱਕ, ਪੰਜਾਬ ਦੇ ਲੋਕਾਂ ਦੀਆਂ ਇੱਛਾਵਾਂ ਦੇ ਉੱਪਰ, ਪੰਜਾਬ ਦੇ ਹੱਕਾਂ ਉੱਪਰ ਪੂਰਾ ਨਹੀਂ ਉਤਰ ਸਕਦਾ।
ਹੂੰ।
ਸਾਨੂੰ ਤਾਂ ਸਾਡੇ ਪੰਜਾਬ ਦੇ ਵਿੱਚ ਖੜ੍ਹ ਕੇ ਸਾਡੇ ਪੰਜਾਬ ਦੀ ਗੱਲ ਆਪ ਕਰਨੀ ਪੈਣੀ ਹੈ।
ਬਿਲਕੁਲ।
ਇਹ ਗੱਲ ਕਲੀਅਰ ਆ, ਜਿਹੜਾ ਹੀ ਮਰਜ਼ੀ ਉੱਥੇ ਪ੍ਰਧਾਨ ਮੰਤਰੀ ਬਣ ਜੇ, ਜਿਹੜਾ ਹੀ ਬਣ ਜੇ।
ਹੂੰ।
ਹੁਣ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ,
ਹੂੰ।
ਪੂਰੇ ਇੰਡੀਆ
ਇੰਡੀਆ NDA।
ਇੰਡੀਆ ਇਹ ਸਮਝੌਤੇ ਨੇ ਉਹਨਾਂ ਦੇ, ਠੀਕ ਹੈ ਨਾ ਗੱਲ। ਇੰਡੀਆ ਵਾਲੇ ਸਮਝੌਤਾ ਕਰਕੇ ਇਹ ਗੱਲ ਕਹਿੰਦੇ ਸੀ ਕਿ ਮੋਦੀ ਨੂੰ ਹਰਾਉਣਾ, ਮੋਦੀ ਨੂੰ ਅਸੀਂ ਇਹ ਕਰਨਾ ਉਹ ਕਰਨਾ, ਪਰ ਤੁਸੀਂ ਇਹ ਦੇਖੋ ਮੋਦੀ ਫਿਰ ਪ੍ਰਧਾਨ ਮੰਤਰੀ ਬਣਨ ਲਈ ਜਾ ਰਹੇ ਹਨਾ।
ਹੂੰ। ਹੂੰ।
ਗੱਲ ਇਹ ਹੈ ਕਿ ਮੋਦੀ ਨੂੰ RSS ਵਰਗੇ ਜਿਹੜੇ ਵਿਚਾਰਧਾਰਾਵਾਂ ਨੇ, ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ, ਉਹਨਾਂ ਨੂੰ ਪੰਜਾਬ ਹਰਾ ਸਕਦਾ।
ਹੂੰ।
ਅਸੀਂ ਪਹਿਲਾਂ ਨਹੀਂ ਦੇਖੋ ਪ੍ਰਧਾਨ ਮੰਤਰੀ ਨੂੰ ਹਰਾ ਕੇ ਆਏ, ਦੇਖੋ ਕਿਸਾਨੀ ਅੰਦੋਲਨ ਵੇਲੇ ਪੰਜਾਬ ਕਿੱਡੀ ਵੱਡੀ ਤਾਕਤ ਹੈ।
ਹੂੰ।
ਪੰਜਾਬ ਆਪਣੇ ਦਮ ਤੇ, ਮੈਂ ਇਹ ਗੱਲ ਕਹਿਣ ਦਾ ਭਾਵ ਮੇਰਾ ਹੈ ਵੀ ਪੰਜਾਬ ਦੇ ਵਿੱਚ ਜੇ ਲੀਡਰ ਚੰਗੇ ਹੋਣ, ਆਪਣੇ ਦਮ ਤੇ ਕੁਛ ਮਰਜ਼ੀ ਪੰਜਾਬ ਨੂੰ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਨੇ, ਜੇ ਉਹਨਾਂ ਵਿੱਚ ਜੁਰਤ ਹੋਵੇ, ਜੇ ਉਹ ਕੰਮ ਕਰਨ ਦੀ ਉਹਨਾਂ ਵਿੱਚ ਸ਼ਕਤੀ ਹੋਵੇ।
ਬਿਲਕੁਲ। ਹੂੰ।
ਜੇ ਤਾਂ ਉਹੀ ਲੋਕਾਂ ਦੇ ਨਾਲ ਬਸ ਇਕੱਲੀਆਂ ਵੋਟਾਂ ਲੈ ਕੇ ਦਿੱਲੀ ਅੱਗੇ ਜਾ ਕੇ ਡਿੱਗਣਾ, ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਪੰਜਾਬ ਦੇ ਲੋਕ ਮਿਹਨਤੀ, ਪੰਜਾਬ ਕੋਲੇ ਕਿੰਨਾ ਕੁਛ ਹੈ, ਪੰਜਾਬ ਕੋਲੇ ਪਾਣੀ ਪੰਜਾਬ ਦਾ ਅੱਜ ਫ੍ਰੀ ਦੇ ਵਿੱਚ ਜਾਈ ਜਾਂਦਾ।
ਹੂੰ।
ਪੰਜਾਬ ਦੇ ਸਾਰੇ ਜਿਹੜੇ ਕੁਦਰਤੀ ਸਰੋਤ ਨੇ ਅੱਜ ਸਾਰੇ ਉਹ ਖੋਹੇ ਗਏ, ਭਾਖੜਾ ਮੈਨੇਜਮੈਂਟ ਵਰਗੇ ਸਾਤੋਂ ਡੈਮ ਖੋਹੇ ਗਏ, ਅੱਜ ਸਾਤੋਂ ਚੰਡੀਗੜ੍ਹ ਖੋਹਿਆ ਗਿਆ।
ਹੂੰ। ਹੂੰ। ਬਿਲਕੁਲ।
ਇਹ ਸਾਰੇ ਪਾਸੋਂ ਜਿਹੜੇ ਪੰਜਾਬ ਨੂੰ ਕੱਟ ਲੱਗ ਰਹੇ ਨੇਗੇ, ਜੇਕਰ ਇਹਨਾਂ ਦੇ ਉੱਪਰ ਸਾਡੇ ਲੀਡਰ ਪਹਿਰਾ ਦੇ ਦੇਣ ਤਾਂ ਪੰਜਾਬ ਦਾ ਇੱਕ ਵੱਖਰਾ ਇੱਕ ਸੂਬਾ ਹੈ ਜਿਹੜਾ ਕਿ ਪੂਰੇ ਭਾਰਤ ਨਾਲੋਂ ਵੱਖਰਾ ਹੈ।
ਹੂੰ। ਹੂੰ। ਬਿਲਕੁਲ।
ਇਹ ਚੀਜ਼ ਚਾਹੀਦਾ ਕਿ ਸਾਨੂੰ ਸਾਡੀ ਜਿਹੜੀ ਰਾਜਨੀਤੀ ਹੈ, ਚੰਗੀ ਰਾਜਨੀਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ, ਚੰਗੇ ਲੀਡਰ ਪੰਜਾਬ ਦੇ ਪਹਿਰਾ ਦੇਣ ਤਾਂ ਪੰਜਾਬ ਬਦਲ ਸਕਦਾ।
ਹੂੰ। ਜੀ, ਬਹੁਤ ਸ਼ੁਕਰੀਆ ਬਈ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਇਹ ਗੱਲ। ਮਿਹਰਬਾਨੀ ਬਾਈ, ਮਿਹਰਬਾਨੀ।